ਆ ਕੇ ਵਿਚਾਰੇ ਬਹਿ ਗਏ, ਗਰਮੀ ਦੇ ਵਿੱਚ ਟਾਈਮ ਪਾਸ ਹੁੰਦਾ ਨਹੀਂ ਇਹਨਾਂ ਦਾ।
ਕਰੀਏ ਭਰਾ।
ਯਾਰ ਆਹ ਦਿਨ ਬੜੇ ਹੋ ਹੈਂ।
ਹੈੱਡਕੁਆਟਰ ਵੀ ਬੰਦ ਕਰ ਗਿਆ ਮੈਂ, ਹੈੱਡਕੁਆਟਰ ਤੁਹਾਡਾ ਬੰਦ ਕਰ ਗਿਆ।
ਹੈੱਡਕੁਆਟਰ ਬੰਦ ਕਰਿਆ ਜਰਾ ਸ਼ਾਪ ਆਪਣੀ। ਆਹ ਵਿਚਾਰੇ ਕੁਵੈਤੀਏ ਬੰਦੇ ਸਾਡੇ ਕੋਲ ਬੈਠੇ, ਕਰਨ ਕੀ? ਉਹ ਕੁਵੈਤ ਬਾਰੇ ਦੱਸ ਕੋਈ ਖੂਬੀ, ਕੀ ਕੁਵੈਤ ਦੀ ਖੂਬੀ ਆ? ਕੁਵੈਤ ਦੇ ਕਿੱਦਾਂ ਰੂਲ ਰੈਗੂਲੇਸ਼ਨ ਵਧੀਆ ਆ?
ਬਹੁਤ ਵਧੀਆ, ਬਹੁਤ ਵਧੀਆ ਭਾਜੀ।
ਹੈਂ, ਕਹਿੰਦੇ ਯਾਰ ਕੁਵੈਤ ਚ ਇਦਾਂ ਆ, ਉਦਾਂ ਆ, ਕਿੱਦਾਂ?
ਨਹੀਂ ਨਹੀਂ, ਬਹੁਤ ਵਧੀਆ ਯਾਰ।
ਦਾਰੂ ਦੂਰੂ ਮਿਲ ਜਾਂਦੀ?
ਨਹੀਂ, ਦਾਰੂ ਨਹੀਂ ਮਿਲਦੀ ਭਾਈ ਯਾਰ, ਬਿਲਕੁਲ ਬੰਦ, ਅਰਬ ਕੰਟਰੀ 'ਚ ਦਾਰੂ ਨਹੀਂ ਆ, ਤੇ ਕੁਵੈਤ ਖਾਸ ਕਰਕੇ ਨਹੀਂ ਹੈ ਜੀ।
ਬਿਲਕੁਲ ਬੰਦ? ਅੱਛਾ।
ਨਾ,
ਨਹੀਂ ਤੇ ਬਲੈਕ ਬਲੂਕ ਚ ਵੀ ਨਹੀਂ ਜਿੱਦਾਂ ਚੋਰੀ ਚੋਰੀ ਜਿੱਦਾਂ?
ਨਹੀਂ ਨਹੀਂ ਨਹੀਂ, ਬਿਲਕੁਲ।
ਨਹੀਂ, ਸਾਊਦੀ ਤੇ ਕੁਵੈਤ ਹੀ ਆ ਜ਼ਿਆਦਾ ਤਾਈ, ਬਾਕੀ ਮਿਲ ਜਾਂਦੀ ਆ।
ਹਾਂ, ਦੋਨਾਂ 'ਚ ਨਹੀਂ, ਡਰਾਈ, ਬਿਲਕੁਲ ਡਰਾਈ ਹੈ ਜੀ।
ਤੇ ਕਿੱਦਾਂ ਦੇ ਲੋਕ ਆ ਉੱਥੋਂ ਦੇ, ਭਲੇ ਮਾਨਸਾ ਜਾਂ ਕਿੱਦਾਂ ਹੈ?
ਭਲੇ ਮਾਨਸ, ਬਹੁਤ ਵਧੀਆ, ਬਹੁਤ ਵਧੀਆ ਬੰਦੇ ਆ।
ਕਿਤੇ ਉੱਥੋਂ ਦੇ ਹਾਲਾਤ ਇਦਾਂ ਆ ਜਾਂ ਕਿੱਦਾਂ?
ਨਹੀਂ ਨਹੀਂ, ਕਾਨੂੰਨ ਸਖਤ ਆ, ਗਲਤੀ ਬੰਦਾ ਕਰੇ ਤਾਂ ਉਹਨੂੰ ਸਜ਼ਾ ਮਿਲਦੀ ਆ। ਉੱਧਰ ਬਹੁਤ ਵਧੀਆ ਸਾਰ ਰਿਸਪੈਕਟ ਆ ਸਾਰਿਆਂ ਦੀ ਯਾਰ।
ਅੱਛਾ, ਸਰਦਾਰਾਂ ਦੀ ਇੱਜ਼ਤ ਕਰਦੇ ਆ? ਅੱਛਾ, ਵਧੀਆ ਆ।
ਨਹੀਂ, ਬਹੁਤ ਵਧੀਆ, ਬਹੁਤ ਵਧੀਆ।
ਹੈਂ, ਤੇ ਤੂੰ ਉੱਥੇ ਗੱਡੀ ਚਲਾਉਣਾ ਆ?
ਗੱਡੀ ਗੱਡੀ ਮੈਂ ਮੈਂ ਪਜੈਰੋ ਗੱਡੀ ਚਲਾਉਂਦਾ ਹੁੰਦਾ, ਠੇਕੇਦਾਰ ਕੋਲ ਆ ਲੱਗਾ।
ਕਿਹੜੀ? ਅੱਛਾ, ਤੇ ਕੰਮ ਕਾਹਦਾ ਕਰਨਾ ਉੱਥੇ?
ਬਸ ਉਹ ਲੇਬਰ ਜਾਂਦੀ ਜਿਹੜੇ ਆਪੇ ਟਾਈਲਾਂ ਲਾਉਂਦੇ ਆ, ਤੇ ਉਹਨਾਂ ਨੂੰ ਲੈ ਕੇ ਜਾ ਥੱਲੇ, ਹਾਂ, ਲੇਬਰ ਨੂੰ ਕਰਨਾ ਪਊ, ਬਸ ਲੈ ਕੇ ਆਉਣਾ ਤੇ ਲੈ ਜਾਣਾ ਨਾ ਨਾ ਵਿਹਲੇ।
ਇਹ ਆ ਥੱਲੜੀਆਂ ਚਾ ਉਹ ਲੇਬਰ ਨੂੰ ਖਾਣਾ ਖਾਣਾ ਤੇ ਛੱਡਣਾ, ਹੋਰ ਕੁਝ ਨਹੀਂ ਕਰਨਾ? ਫੇਰ ਤਾਂ ਯਾਰ ਕੋਈ ਕੰਮ ਵੀ ਨਹੀਂ ਬਾਊ, ਇਹ ਕਾਹਦਾ ਕੰਮ ਆ ਫਿਰ?
ਹਾਂ, ਨਹੀਂ, ਬਹੁਤ ਵਧੀਆ। ਸੌ ਕੁ ਕਿਲੋਮੀਟਰ ਹੈਗਾ ਇੱਕ ਸਾਈਡ ਤੇ ਜਿੱਥੇ ਕਿ ਮੈਂ, ਹਾਂ, ਤੇ ਉਹ ਘੰਟਾ ਕੁ ਜਾਣ ਨੂੰ ਲੱਗਦਾ।
ਅੱਛਾ, ਸੌ ਕੁ ਕਿਲੋਮੀਟਰ ਲੈ ਕੇ ਜਾਣਾ। ਜਦੋਂ ਤੂੰ ਇੱਥੋਂ ਗਿਆ ਸੀਗਾ ਤੇ ਤੈਨੂੰ ਇਹੀ ਕੰਮ ਹੀ ਮਿਲਿਆ ਜਾਂਦਾ ਹੀ ਕਿ ਪਹਿਲਾਂ ਹੋਰ ਕੀਤਾ ਪਹਿਲਾਂ?
ਨਹੀਂ ਨਹੀਂ, ਮੈਂ ਆਜ਼ਾਦ ਮੈਂ ਆਜ਼ਾਦ ਵੀਜ਼ੇ ਤੇ ਗਿਆ। ਪਹਿਲਾਂ ਮੈਂ ਡਿਲੀਵਰੀ ਕੀਤੀ ਸੀ, ਫਿਰ ਲਾਇਸੈਂਸ ਬਣਾਇਆ ਹੈ ਵੀ, ਤੇ ਫਿਰ ਹੁਣ ਆਹ ਕੰਮ ਕਰ ਰਿਹਾ।
ਹਾਂ। ਅੱਛਾ, ਪਹਿਲਾਂ ਡਿਲੀਵਰੀ ਕੀਤੀ, ਫਿਰ ਲਾਇਸੈਂਸ ਬਣਾਇਆ, ਫਿਰ ਹੁਣ ਇਹ ਮਿਲਿਆ ਹਨਾ।
ਡਿਲੀਵਰੀ, ਹਾਂ, ਪਹਿਲਾਂ ਮੋਟਰਸਾਈਕਲ ਦਾ ਲਾਇਸੈਂਸ ਬਣਾਇਆ।
ਲਾਇਸੈਂਸ ਬਣਾਉਣਾ ਸੌਖਾ ਜਾਂ ਕਿਦਾਂ ਔਖਾ ਉੱਥੇ?
ਠੀਕ ਆ, ਸੌਖਾ ਵਾ ਉੱਥੇ ਕੁਵੈਤ, ਇੰਨਾ ਮੁਸ਼ਕਲ ਨਹੀਂ ਹੁੰਦੀ ਬਣਾਉਣ ਚ।
ਤੇ ਵਧੀਆ, ਚਲੋ ਰੋਟੀ ਪਾਣੀ ਦਾਲ ਫੁਲਕਾ ਵਧੀਆ ਚੱਲ ਪੈਂਦਾ ਆ।
ਬਹੁਤ ਸੋਹਣਾ, ਬਹੁਤ ਸੋਹਣਾ ਜੀ।
ਭਾਜੀ ਇਹ ਭਰਾ ਹੈਗਾ ਕੁਵੈਤ, ਮੈਂ ਕਿਹਾ ਚੱਲ ਦੋ ਚਾਰ ਕੁਵੈਤ ਦੀਆਂ ਗੱਲਾਂ ਪੁੱਛ ਦਿੰਨੇ ਆ। ਸੋ ਇਹ ਬੰਦਾ ਸਾਊਦੀ ਅਰਬ ਤੋਂ ਆਇਆ ਆ।
ਆਹ ਦਸ ਨੂੰ ਤੇ ਤੁਸੀਂ ਜਾਣਦੇ ਹੀ।
ਦਾਸ ਨੂੰ ਤੁਸੀਂ ਜਾਣਦੇ ਹੋ, ਇਹ ਸੂਬਾ ਸਰਹੰਦ ਆ। ਸੋ ਇਹ ਸੂਬਾ ਸਰਹੰਦ ਜੀ ਆਏ ਹੋਏ ਨੇ, ਹੁਣ ਇਹਨਾਂ ਦੇ ਹੱਥ ਦੀ ਚਾਹ ਪੀਵਾਂਗੇ। ਤੇ ਬੀਬੀ ਸਾਡੀ ਉੱਪਰ ਆ, ਬੀਬੀ ਨੂੰ ਮੈਂ ਦੇਖਿਆ ਨਹੀਂ ਅਜੇ ਤੱਕ ਜਾ ਕੇ ਵੀ ਕਿੱਦਾਂ ਕਾਇਮ ਆ।
ਹਾਂਜੀ।
ਸੋ ਆਪਾਂ ਵਲੌਗ ਦੇਖ ਰਹੇ ਹਾਂ।
ਉਹ ਆਹੋ ਯਾਰ, ਮੈਂ ਮਿਲਿਆ ਨਹੀਂ ਯਾਰ। ਚਲੀ ਆ, ਉੱਪਰ ਪੱਖਾ ਚੱਲਣ ਡਿਆ, ਮੈਂ ਦੋ ਮਿੰਟ।
ਜਾ ਬੀਬੀ ਦੇਖਿਆ, ਬੀਬੀ ਉੱਪਰ ਹੀ ਆ ਕੈ? ਜਾ ਦੇਖ ਕੇ ਆ ਮਾੜਾ ਜਿਹਾ, ਹਾਲ ਚਾਲ ਪੁੱਛ ਕੇ ਆ ਭਲਾ ਠੀਕ ਆ।
ਬੀਬੀ।
ਉੱਪਰ ਮੈਂ ਇਹਨੂੰ ਵੀਹ ਵਾਰੀ ਕਿਹਾ ਗਰਮੀ ਹੋ ਗਈ, ਥੱਲੇ ਬੈਠਿਆ ਕਰ, ਬੀਬੀ ਮੰਨਦੀ ਨਹੀਂ ਗੱਲ। ਉਹ ਅਸਲ ਵਿੱਚ ਨਾ ਹੁੰਦੀ ਆ ਤਾਂ ਕਰਕੇ ਥੱਲੇ ਚੱਲ ਉੱਪਰ ਚੱਲ ਜਾਂਦੀ ਆ। ਲਓ ਜੀ, ਆ ਵਲੌਗ ਵਲੂਗ ਲਾਇਆ, ਮੈਂ ਕਿਹਾ ਚੱਲ ਦੇਖਦੇ, ਟਾਈਮ ਪਾਸ ਹੁਣ ਕਰਨਾ ਹੀ ਗਰਮੀਆਂ 'ਚ। ਤੇ ਸਾਬੀ ਦੀਆਂ ਲੱਗਦੀਆਂ ਕਲਾਸਾਂ, ਸੋ ਸਾਬੀ ਇਸ ਕਰਕੇ ਨਹੀਂ ਆਉਂਦਾ, ਉਹ ਤਿੰਨ ਕੁ ਵਜੇ ਫ੍ਰੀ ਹੁੰਦਾ, ਫਿਰ ਤਿੰਨ ਵਜੇ ਤੋਂ ਬਾਅਦ ਉਹ ਫਿਰ ਆਪਣੇ ਵਲੌਗਾਂ ਵਾਲਾ ਕੰਮ ਸਮਾਪਤ ਹੋ ਜਾਂਦਾ ਆ। ਸੋ ਉਹ ਤਾਂ ਹੁਣ ਬਿਜ਼ੀ ਰਹਿੰਦਾ, ਹੁਣ ਕੀ ਕਹਿ ਸਕਦੇ ਆ ਅਗਲੇ ਦੀ ਹਨਾ ਜ਼ਿੰਦਗੀ ਆ, ਕੋਈ ਕੰਮ ਕਾਰ ਉਹਨੇ ਕਰਨਾ ਆ। ਕਹਿੰਦਾ ਮੈਂ ਭਰਤੀ ਭੁਰਤੀ ਵੇਖਣੀ ਆ, ਤੇ ਤਾਂ ਟੈਸਟ ਚੱਲਦੇ ਉਹਦੇ, ਤਾਂ ਨਹੀਂ ਆਉਂਦਾ ਹੈਗਾ। ਲਓ ਜੀ ਮਿੱਤਰੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਤੇ ਬੀਬੀ ਸਾਡੇ ਧੁੱਪ ਦੇ ਵਿੱਚ ਉੱਪਰ ਬੈਠੇ ਆ, ਧੁੱਪ 'ਚ ਤਾਂ ਨਹੀਂ, ਉਧਰ ਛਾਵੇਂ ਬੈਠੇ ਆ। ਬੀਬੀ ਨੂੰ ਕਹੀਦਾ ਥੱਲੇ ਬਹਿ ਜਾ, ਬੀਬੀ ਥੱਲੇ ਨਹੀਂ ਬਹਿੰਦੀ, ਪਤਾ ਨਹੀਂ ਕੀ ਚੱਕਰ ਆ। ਕਹਿੰਦੀ ਮੈਨੂੰ ਉੱਪਰ ਵਧੀਆ ਲੱਗਦਾ, ਦੁਨੀਆਦਾਰੀ ਦੇਖਦੇ ਲੱਭ ਜਾਂਦਾ ਕੋਈ ਨਾ ਕੋਈ। ਓਹੋ, चावल खाए जा रहे हैं, मेरी प्रीति सप्रू जी चावल खा रहे हैं।
ਹੂੰ ਹੂੰ
आ बीबी जी, एक संतरा भी खाया है आपने?
ਹੂੰ।
एक संतरा, ये गोभी भी खाई है आपने कच्ची?
ਨਹੀਂ, ਗੋਭੀ ਕਾਹਨੂੰ ਖਾਣੀ?
हाँ जी।
ਗੋਭੀ ਨਹੀਂ ਖਾਧੀ।
तो सत श्री अकाल तो बुला दो सभी को।
सभी को ਸਤਿ ਸ਼੍ਰੀ ਅਕਾਲ।
सभी को सत श्री अकाल। सो टाइम अभी हुआ है कोई साढ़े तीन चार बजे हैं और बीबी जी ऊपर पंखा लगाकर पड़े हुए हैं, मंजे पर बैठे हुए हैं।
ਹਮ, ਪੱਖਾ ਲ- ਪ- ਪੱਖਾ ਲਾਏ ਆ।
हाँ, कितनी देर सोए बीबी जी आप?
ਪੱਖਾ ਹੁਣ ਪਰਾਂ ਨੂੰ ਮੰਜਾ ਮੰਜਾ ਨਾ ਗਾੜੀ।
आप कितनी देर सोए हैं?
ਨਾ ਸੁੱਤੇ ਨੂੰ ਮਾੜੇ ਜੇ ਮੱਖੀ ਨੇ ਵੀ ਸੌ ਨਿੱਤ ਦੋ।
ओ, ऊपर क्या करते रहते हैं? नीचे आकर बैठे करो। हाँ,
ਉੱਥੇ ਅੜਿਆ ਮੱਖੀ ਬਹੁਤ ਆ। ਮੱਖੀਆਂ ਇੱਥੇ ਵੀ ਉੱਦਾਂ ਦੋ ਕੁ ਸੀਗੀਆਂ।
ਹੋਰ ਸਿਹਤਾਂ ਸਿਹਤਾਂ ਕਾਇਮ ਆ ਮੇਰੀ ਬੀਬੀ ਜੀ ਦੀਆਂ?
ਹਾਂ, ਠੀਕ ਆ, ਵਧੀਆ।
ਮੈਂ ਮਿਸ ਕਰ ਰਿਹਾ ਸੀਗਾ ਥੱਲੇ, ਮੈਂ ਕਿਹਾ ਮੇਰੀ ਬੀਬੀ ਉੱਪਰ ਬੈਠੇ ਆ, ਮੈਂ ਮਿਲ ਕੇ ਆਵਾਂ।
ਹੂੰ।
ਇੱਧਰ ਤੇ ਚਿਹਰਾ ਕਰੋ ਆਪਣਾ ਮਿੱਠਾ ਜਿਹਾ। ਇਹ ਸਬਜ਼ੀ ਛਿੱਲਣ ਦੀ ਸੇਵਾ ਜਿਹੜੀ ਟਾਈਮ ਨਾਲ ਲਾ ਦਿੰਦੇ ਮੰਮੀ।
ਉਹ ਦੱਸਾਂ, ਕਹਿੰਦੀ ਅਚਾਰ ਬਣਾਉਣਾ ਗੋਭੀ ਦਾ।
ਓਹੋ, ਇਹ ਕਿਹਨੂੰ ਭੇਜਣਾ ਮਾਲਕੋ?
ਆਹ ਵੀ ਖਾਣਾ।
ਇਹ ਕਿਤੇ ਛੋ ਇਹ ਕਿਤੇ ਛੋਟੇ ਨੂੰ ਭੇਜਣ ਦੀਆਂ ਤਿਆਰੀਆਂ ਤਾਂ ਨਹੀਂ ਹੋ ਰਹੀਆਂ ਚਾਰ?
ਇਹ ਵੀ ਨਹੀਂ ਪਤਾ, ਮੈਨੂੰ ਨਹੀਂ ਪਤਾ।
ਹੈਂ, ਮੇਰੀ ਬੀਬੀ ਦੀ ਸੇਵਾ।
ਮੈਂ ਤਾਂ ਇਹੋ ਹੀ ਕਿਹਾ ਵੀ ਅਚਾਰ ਬਣਾਉਣਾ।
ਮਤਲਬ ਤੁਹਾਨੂੰ ਸਿਰਫ ਆਰਡਰ ਹੋਇਆ ਹਨਾ, ਇਹ ਤੁਸੀਂ ਆਰਡਰ ਪਕਾਉਣਾ ਹਨਾ?
ਹਾਂਜੀ।
ਠੀਕ ਆ। ਤੇ ਇਹ ਮਤਲਬ ਕਿ ਮੰਮੀ ਦਾ ਆਰਡਰ ਤੁਹਾਨੂੰ ਮੰਨਣਾ ਪੈਂਦਾ ਜਾਂ ਤੁਸੀਂ ਖੁਸ਼ੀ ਨਾਲ ਮੰਨਦੇ ਜਾਂ ਤੁਸੀਂ ਗੁੱਸੇ ਨਾਲ ਮੰਨਦੇ ਹੋ?
ਅਸੀਂ ਆਰਡਰ ਦੇ ਬੱਧੇ ਆ। ਨਹੀਂ ਨਹੀਂ, ਗੁੱਸਾ ਕਾਹਦਾ ਇਹ 'ਚ?
ਹਾਂ, ਹਾਂਜੀ।
ਗੁੱਸਾ ਕੋਈ ਨਹੀਂ।
ਅੱਛਾ, ਮੈਨੂੰ ਲੱਗਦਾ ਕਿ ਡਰ ਕੇ ਮੰਨਦੇ ਤੁਸੀਂ, ਜਿੱਦਾਂ ਮਤਲਬ ਕਿ ਤੁਸੀਂ ਉਹਨਾਂ ਦੇ ਦਬਾਅ ਹੇਠ ਕੋਈ ਕੰਮ।
ਨਹੀਂ ਨਹੀਂ, ਕੋਈ ਡਰ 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 ਵੀ ਡਰ ਵੀ ਕੋਈ ਨਹੀਂ।
ਫਿਰ ਪ੍ਰੋਬਲਮ ਕਿੱਥੇ ਆ ਰਹੀ?
ਪਰ ਜਵਾਬ ਨਹੀਂ ਦਿੱਤਾ ਕਦੀ।
ਇਹ ਜਵਾਬ ਤੁਹਾਡੇ।
ਇਹ ਇਹ ਮੇਰੇ ਇਹ ਮੇਰੇ ਮੈਂ ਇਸ ਗੱਲ ਦਾ ਮੈਨੂੰ ਪੱਕਾ ਪਰ ਮੇਰਾ ਵਾਅਦਾ ਵਾ, ਮੈਂ ਜਵਾਬ ਨਹੀਂ ਦਿੰਦੀ।
ਅੱਛਾ, ਤੁਸੀਂ ਜਵਾਬ ਨਹੀਂ ਦਿੰਦੇ, ਇਹ ਤੁਸੀਂ ਸ਼ੁਰੂ ਤੋਂ ਆਪਣੀ ਜ਼ਿੰਦਗੀ ਦਾ ਇੱਕ ਅਸੂਲ ਬਣਾਇਆ ਹੋਇਆ ਆ।
ਹਾਂਜੀ ਹਾਂਜੀ, ਤੇ ਜਵਾਬ ਨਹੀਂ ਦੇਣਾ।
ਜਵਾਬ ਨਹੀਂ।
ਤੰਦਰੁਸਤੀ ਦੇ ਰੱਬ, ਕੰਮ ਦਾ ਜਵਾਬ ਨਹੀਂ ਦੇਣਾ।
ਹਾਂ, ਦੇਖੋ ਜੀ ਕਿੰਨੀ ਵਧੀਆ ਬੀਬੀ ਨੇ ਗੱਲ ਕਹੀ ਹੈ। ਚਲੋ ਮੈਂ ਤਾਂ ਹਾਸੇ ਮਜ਼ਾਕ 'ਚ ਲੱਗਾ, ਪਰ ਇਹ ਗੱਲ ਕਿੰਨੀ ਵਧੀਆ ਕਿ ਮਹਾਰਾਜ ਤੰਦਰੁਸਤੀ ਦੇਵੇ, ਕੰਮ ਕਿਸੇ ਨੂੰ ਜਵਾਬ ਨਹੀਂ ਦੇਣਾ।
ਕੰਮ ਨਹੀਂ ਮੈਂ ਦੇਣਾ, ਭਾਵੇਂ ਕਿੰਨਾ ਕੰਮ ਮਾੜਾ ਵੀ ਭਾਰਾ ਹੋਵੇ, ਕਰਨਾ ਜ਼ਰੂਰ ਆ।
ਹੂੰ ਮਹਾਰਾਜ ਕੰਮ ਦੇਵੇ ਤੇ ਨਾਲ ਤੰਦਰੁਸਤੀ ਦੇਵੇ, ਕਿਉਂਕਿ ਕੰਮ ਉਹੀ ਬੰਦਾ ਕਰ ਸਕਦਾ ਜਿਹਦੇ ਕੋਲ ਤੰਦਰੁਸਤੀ ਆ, ਤੇ ਜਿਹਦੇ ਕੋਲ ਤੰਦਰੁਸਤੀ ਨਹੀਂ ਉਹ ਕੰਮ ਨਹੀਂ ਕਰ ਸਕਦਾ।
ਹਾਂ, ਨਾਲ ਤੰਦਰੁਸਤੀ। ਇਹ ਠੀਕ। ਬਸ ਬਸ। ਨਾ, ਤੰਦਰੁਸਤੀ ਸਾਰਿਆਂ ਤੋਂ ਚੰਗੀ ਗੱਲ ਆ ਤੰਦਰੁਸਤੀ।
ਸੋ ਤੰਦਰੁਸਤੀ ਸਭ ਤੋਂ ਵੱਡਾ ਖਜ਼ਾਨਾ। ਬੀਬੀ ਦੇ ਕਹਿਣ ਦਾ ਮਤਲਬ ਇਹ ਆ ਕਿ ਤੰਦਰੁਸਤੀ ਸਭ ਤੋਂ ਵੱਡਾ ਖਜ਼ਾਨਾ ਆ, ਹਨਾ?
ਹਾਂਜੀ।
ਤੇ ਮਹਾਰਾਜ ਕੋਲੋਂ
ਇਹ ਤੰਦਰੁਸਤੀ ਤੰਦਰੁਸਤੀ ਬ- ਬਹੁਤੀ ਗੱਲ ਹੈ ਸਾਰੀ।
ਤੰਦਰੁਸਤੀ ਮਹਾਰਾਜ ਕੋਲੋਂ
ਤੰਦਰੁਸਤੀ ਦੀਆਂ ਗੱਲਾਂ, ਜੇ ਤੰਦਰੁਸਤੀ ਤੇ ਸਭ ਕੁਛ ਹੀ ਆ।
ਸਭ ਕੁਛ ਆ।
ਹਾਂਜੀ।
ਮਹਾਰਾਜ ਕੋਲੋਂ ਇਹੀ ਮੰਗਣਾ ਚਾਹੀਦਾ ਕਿ ਮਾਲਕ ਜੀ ਤੰਦਰੁਸਤੀ ਦਿਓ ਤੇ ਅਸੀਂ ਦੌੜ ਭੱਜ ਭੱਜ ਕੇ ਕੁੱਦ ਕੁੱਦ ਕੇ ਕੰਮ ਕਰੀਏ।
ਬਸ ਬਸ ਇਹੋ ਇਹੋ ਮੰਗੀ ਦਾ ਮਹਾਰਾਜ।
ਹਾਂ,
ਕੋਈ ਨਹੀਂ, ਗਰੀਬੀ ਵੀ ਨਿਕਲ ਜਾਂਦੀ ਆ, ਸਭ ਕੁਝ ਨਿਕਲ, ਜਿਹੜੀ ਜਿਹੜੀ ਤੰਦਰੁਸਤੀ ਹੈ ਇਹਦੇ ਵਰਗੀ ਕੋਈ ਨਹੀਂ।
ਹਾਂਜੀ, ਇਹਦੇ ਵਰਗੀ ਰੀਸ ਨਹੀਂ ਹੈਗੀ।
ਹਾਂਜੀ, ਨਹੀਂ।
ਦੇਖੋ ਗੱਲ ਇਹ ਹੈ ਕਿ ਚਲੋ ਮਹਾਰਾਜ ਕਿਤੇ ਨਜ਼ਰ ਨਾ ਮੇਰੀ ਬੀਬੀ ਨੂੰ ਲਾਵੇ। ਸੋ ਉਮਰ ਦੇ ਵੀ ਕਾਫੀ ਚਲੋ ਹੈਗੀ ਉਮਰ ਵੀ, ਤੇ ਤੰਦਰੁਸਤੀ ਨਾਲ ਬੈਠੇ ਆ, ਤੁਰ ਫਿਰ ਲੈਂਦੇ, ਆਪਣੇ ਘਰ ਪੈਰ ਚੱਲਦੇ, ਸਭ ਤੋਂ ਵੱਡਾ ਖਜ਼ਾਨਾ।
ਬਸ ਤੰਦਰੁਸਤੀ ਦੇਵੇ।
ਮੈਨੂੰ ਨਹੀਂ ਲੱਗਦਾ ਕਿ ਮੇਰੀ ਬੀਬੀ ਤੋਂ ਦੁਨੀਆ ਤੋਂ ਅਮੀਰ ਕੋਈ ਹੋ ਸਕਦਾ ਆ। ਇਹ ਅਮੀਰੀ ਆ ਸਭ ਤੋਂ ਵੱਡੀ, ਤੰਦਰੁਸਤੀ ਨਾਲ ਜ਼ਿੰਦਗੀ ਜੀਣੀ। ਤੇ ਇਹ ਮਹਾਰਾਜ ਨੇ ਕੁਛ ਚੰਗੇ ਭਾਗ ਲਿਖੇ ਹੁੰਦੇ ਜਿਹੜਾ ਜ਼ਿੰਦਗੀ, ਹਨਾ ਬੀਬੀ?
ਹਾਂ, ਤੰਦਰੁਸਤੀ ਤੰਦਰੁਸਤੀ ਬਸ। ਹਾਂ, ਤੰਦਰੁਸਤ ਚਾਹੀਦਾ।
ਹਾਂ, ਹੋਰ ਕੋਈ ਸੁਝਾਅ ਵਧੀਆ ਦੇਣਾ ਚਾਹੋਗੇ ਤਾਂ ਤੁਸੀਂ ਦੇ ਸਕਦੇ, ਕੋਈ ਗੱਲਬਾਤ ਸਿਆਣੀ ਸੁਣਾਉਣਾ ਚਾਹੋ ਦਰਸ਼ਕਾਂ ਨੂੰ ਤਾਂ ਆਪਣੀ ਸੁਣਾ ਸਕਦੇ ਹੋ। ਜ਼ਿੰਦਗੀ ਵਿੱਚ ਕੀ ਕੀ ਮਤਲਬ ਤੁਸੀਂ ਕੀਤਾ ਤੇ ਕੀ ਕੀ ਮਤਲਬ ਖੂਬੀਆਂ ਰਹੀਆਂ ਤੁਹਾਡੇ 'ਚ, ਇਹ ਦੱਸਣਾ ਚਾਹੋਗੇ ਤੁਸੀਂ ਵੀ ਜ਼ਿੰਦਗੀ ਕਿੱਦਾਂ ਹੰਢਾਈ, ਧੌਣ ਉੱਚੀ ਕਰਕੇ ਕੱਢੀ ਮਤਲਬ ਜ਼ਿੰਦਗੀ, ਕਿ ਕਿਸੇ ਨੂੰ ਮਾੜਾ ਨਹੀਂ ਕਿਹਾ, ਕਿਸੇ ਨੂੰ ਚੰਗਾ ਨਹੀਂ ਕਿਹਾ।
ਤਾਂ ਹੁਣ ਇਹ ਨਹੀਂ ਵੀ ਇਹ ਨਹੀਂ ਹੰਕਾਰ ਨਹੀਂ ਰੱਖਿਆ ਮਨ 'ਚ ਵੀ ਮੈਂ ਆਹ ਆਇਆ ਤਾਂ ਮੈਂ ਉਹ ਆਇਆ, ਇਹ ਨਹੀਂ ਰੱਖੀ ਗੱਲ।
ਹਾਂਜੀ। ਹਾਂ।
ਪਰ ਉਹ ਇਹ ਕੀ ਸਮਝਿਆ ਸਮਝਿਆ ਨੇ ਵੀ ਚਲੋ ਬਸ ਸਾਰੇ ਠੀਕ ਠਾਕ ਰਹਿਣ।
ਓਕੇ, ਤੇ ਸਾਰੇ ਪਿੰਡ ਨਾਲ ਪਿਆਰ ਭਾਵ ਹੈਗਾ ਆ, ਇੱਜ਼ਤ ਕਰਦੇ ਸਾਰੇ?
ਬਸ ਹਾਂਜੀ, ਸਾਰੇ ਸਾਰਿਆਂ ਨੇ ਮੇਰੀ ਇੱਜ਼ਤ ਕਰਦੇ ਸਾਰੇ, ਸਾਰੇ ਇੱਜ਼ਤ ਕਰਦੇ ਆ।
ਹਾਂ। ਬੀਬੀ, ਪਿੰਡ ਵਿੱਚ ਸਹੇਲੀਆਂ ਕਿੰਨੀਆਂ ਕੁ ਸੀਗੀਆਂ ਤੁਹਾਡੇ ਹਮ ਉਮਰ ਜਿਹੜੀਆਂ ਸੀਗੀਆਂ?
ਸਹੇਲੀਆਂ ਸਹੂਲੀਆਂ ਦੀ ਨਹੀਂ ਗੱਲ ਕੋਈ।
ਨਹੀਂ ਨਹੀਂ, ਮੈਂ ਵੈਸੇ ਪੁੱਛ ਰਿਹਾ ਕਿ ਜਿੱਦਾਂ ਤੁਸੀਂ ਜਿਹਨਾਂ ਨਾਲ ਬਹਿੰਦੇ ਖਲੋਂਦੇ ਸੀਗੇ।
ਤੇ ਹੁਣ ਆਹੋ ਸਾਲੀ ਸਹੇਲੀਆਂ ਇਹੋ ਹੀ ਸੀਗੀਆਂ, ਉਹ ਉਹਦਾ ਨੋਹਾਂ ਲੱਗਦੀਆਂ ਸੀਗੀਆਂ, ਪਰ ਦਰਾਣੀ ਜਠਾਣੀ ਵੀ ਲੱਗਦੀ ਸੀ, ਪ੍ਰਕਾਸ਼ ਕੌਰ ਸੀ ਤਹਿਸੀਲਦਾਰ।
ਕੌਣ ਕੌਣ ਸੀ? ਕਿੰਨੇ ਜਾਣ? ਨਹੀਂ ਨਹੀਂ, ਜਿਨ੍ਹਾਂ ਨਾਲ ਤੁਹਾਡਾ ਜਿਹੜਾ ਪ੍ਰੇਮ ਸੀਗਾ, ਜਿਨ੍ਹਾਂ ਨਾਲ ਦਿਲ ਦੀਆਂ ਗੱਲਾਂ ਕਰ ਲੈਂਦੇ ਸੀ, ਘੜੀ ਬਹਿ ਲੈਂਦੇ ਸੀ, ਉਹ ਕਿੰਨੇ ਜਾਣੀਆਂ ਸੀਗੀਆਂ? ਨਾਂ ਲੈ ਕੇ ਦੱਸੋ।
ਉੱਥੇ ਪੁਰਾ ਪੁਰਾਣੇ ਘਰ ਦੀ ਗੱਲ ਹੈ ਨਾ ਇਹ।
ਨਾਂ ਲੈ ਕੇ ਦੱਸੋ।
ਨਾਂ ਲੈ ਕੇ ਫਿਰ ਦੇਖ ਵੀ ਉਧਰੋਂ ਗੁਰਦੇਵ ਕੌਰ ਸੀ, ਉਹ ਉਹ ਨੂੰਹ ਲੱਗਦੀ ਵੀ ਟੀਟੇ ਦੀ ਮਾਂ।
ਗੁਰਦੇਵ ਕੌਰ ਹੈਗੀ ਆ। ਟੀਟੇ ਦੀ, ਟੀਟੇ ਚਾਚੇ ਦੀ ਮੰਮੀ ਗੁਰਦੇਵ ਕੌਰ, ਉਹਦੇ ਨਾਲ ਵੀ ਵਧੀਆ ਪਿਆਰ ਸੀ ਹਨਾ?
ਹੂੰ ਹਾਂ, ਬੜਾ ਪਿਆਰ ਸੀ, ਬਹੁਤ ਜ਼ਿਆਦਾ।
ਅੱਛਾ, ਹੋਰ ਦੂਜੀ ਕੌਣ?
ਹੋਰ ਪ੍ਰਕਾਸ਼ ਕੌਰ ਤਹਿਸੀਲਦਾਰਨੀ ਤੇ ਗਿੱਟੇ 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 ਮਾਰ।
ਅੱਛਾ ਜੀ, ਲਓ ਜੀ, ਇੱਕ ਫੋਲੋਅਰ ਬੀਬੀ ਦਾ ਆ ਗਿਆ। ਤੇ ਇਹ ਜਦੋਂ ਘਰ ਆਉਂਦੇ ਮੈਨੂੰ ਬੜਾ ਚਾਅ ਚੜਦਾ, ਕਿਉਂਕਿ ਯਾਰਾਂ ਦੋਸਤਾਂ ਨਾਲ ਰੌਣਕਾਂ ਆ।
ਬੀਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਬੀਬੀ ਵੇਲਾ ਮੱਥਾ ਨਹੀਂ ਟੇਕਿਆ ਇਹਨੇ ਤੈਨੂੰ।
ਮੈਨੂੰ ਮੈਨੂੰ ਲੱਗਾ ਸੀ ਪਤਾ
ਬੀਬੀ ਆਪਾਂ ਹਾਣੋ ਹਾਣੀ ਆ, ਮੱਥਾ ਕਾਹਦਾ ਟੇਕਣਾ
ਬੀਬੀ ਮ- ਬੀ-
ਨੇ ਆ ਕਾਹਦਾ ਉੱਥੇ।
ਹਨਾ?
ਹਾਂ, ਹੋਰ ਕੀ ਆ।
ਉਹ ਕੀ ਕਹਿੰਦਾ? ਕਹਿੰਦਾ ਹਾਣੋ ਹਾਣੀ ਆ ਬੀਬੀ, ਕਹਿੰਦਾ ਮੈਂ ਤੇਰੀ ਉਮਰ ਦਾ ਆ।
ਚਲੋ
ਸੇਮ ਹੀ ਹੈ, ਕੋਈ ਦੋ ਤਿੰਨ ਸਾਲ ਦੇ ਫਰਕ ਹੋਣਾ ਬੀਬੀ।
ਦੋ ਤਿੰਨ ਸਾਲ ਦਾ ਲੈ ਲਾ।
ਨਹੀਂ ਨਹੀਂ,
ਨਾ
ਆ ਲੱਲਾ ਬਸ।
ਫਰਕ ਤਾਂ ਬਥੇਰਾ ਹੈ, ਕੋਈ ਗੱਲ ਨਹੀਂ।
ਉਹ ਇੰਨਾ ਕੀ ਹੋਣਾ।
ਓਹੋ।
ਮੈਨੂੰ ਦੱਸਿਆ ਹੀ ਲਾਜੇ ਨੇ ਵੀ ਥੱਲੇ ਬੈਠੇ ਆ।
ਹਾਂ
ਅੱਛਾ ਜੀ।
ਆਇਆ ਸੀ ਉਹ, ਮੈਨੂੰ ਦੇਖਣ ਹੀ ਆਇਆ ਸੀ ਫਿਰ।
ਮੈਂ ਲਾਜੇ ਨੂੰ ਵੈਰੀਫਿਕੇਸ਼ਨ ਲਈ ਭੇਜਿਆ ਸੀਗਾ ਕਿ ਮੇਰੀ ਬੀਬੀ ਠੀਕ ਠਾਕ ਆ, ਉੱਪਰ ਦੇਖ ਕੇ ਆ ਪੁੱਤਰਾ।
ਹਾਂ, ਦੇ ਦੇਖ ਕੇ ਗਿਆ ਮੈਨੂੰ, ਦੇਖ ਕੇ ਗਿਆ।
ਹਾਂ, ਨਹੀਂ ਨਹੀਂ, ਤੇਰੇ ਨਾਲ ਪਿਆਰ ਕਰਦੇ ਸਾਰੇ ਬੀਬੀ, ਤੇਰੇ ਤੇ ਜਾਣ ਦਿੰਦੇ ਸਾਰੇ ਹੀ।
ਦੇਖ ਹਾਂ,
ਬੀਬੀ ਮੋਟਰ ਤੇ ਗਈ ਕੋ ਕੀਤਾ ਉੱਥੇ ਵੀ ਵੇਖਿਆ ਕੋ ਕਿ ਨਹੀਂ ਕੋਈ
ਬੀ-
ਮੈਂ ਕੀ ਕਰਨਾ ਸੀ, ਮੈਂ
ਲਸਣ ਲਸਣ ਗੁੱਡਿਆ?
ਬੀਬੀ ਮੇਰੀ ਗੱਲ ਸੁਣ ਲਾ, ਤੂੰ ਕਹਿਣਾ ਫਿਰ ਗੁੱਸਾ ਕਰ, ਰੋਜ਼ ਮੀਟ ਬਣਾਉਂਦੇ ਹੀ ਉੱਪਰ ਮੋਟਰ ਤੇ ਮੇਰੀ ਤੇ।
ਮੰਜੇ ਤੇ ਬੈਠੀ ਰਹੀ। ਹੂੰ, ਮੋਟਰ ਤੇ
ਰੋਜ਼ ਮੋਟਰ ਤੇ ਮੀਟ ਬਣਾਉਂਦੇ, ਕੱਲ ਪਲੇਟਾਂ ਮੈਂ ਧੋਤੀਆਂ ਜਾ ਕੇ।
ਕਾਕੇ ਕੰਮ ਨਾ ਕਰਿਆ ਕਰੋ।
ਠੀਕ ਆ।
ਬੀਬੀ ਪਿਆਰ ਨਾਲ, ਬੀਬੀ ਪਿਆਰ ਨਾਲ ਨਹੀਂ, ਗੁੱਸੇ ਨਾਲ ਕਹਿ ਬੀਬੀ।
ਜਾ ਇੱਕ ਮਿੰਟ ਗੱਲ। ਬੀਬੀ ਯਾਰ ਕਿਹਦੇ ਆਈ ਪੁੱਛੀ?
ਬੀਬੀ ਇਹਨਾਂ ਦੇ ਮੈਂ ਤਾਂ ਗਿਆ ਹੀ ਨਹੀਂ ਰਾਤੀ।
ਚਾਰ ਇਹ ਨਹੀਂ।
ਨਹੀਂ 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 ਬੀਬੀ, ਫੋਨ ਇਹਨੇ ਕੀਤਾ, ਕਹਿੰਦਾ ਉੱਥੇ ਬੰਦੇ ਹੋਣੇ, ਤੁਸੀਂ ਜਲਦੀ ਪਹੁੰਚ ਜਾਓ।
ਹੂੰ ਹੂੰ
ਬੀਬੀ ਸਾਰਾ ਸਮਾਨ ਮੋਟਰ ਤੇ ਪਿਆ ਸੀ।
ਮੰਮੀ ਵੇਖ ਲਾ, ਮੋਟਰ ਤੇ ਮੀਟ ਬਣਾਉਂਦੇ ਆ, ਆ ਵੇਖ ਲਾ।
ਉਹ ਤੇ ਮੋਟਰ ਤੇ ਨਾ ਬਣਾਇਆ ਕਰੋ।
ਯਾਰ ਵੀ ਤੇਰੇ ਮੁੰਡੇ ਦੇ ਹੁੰਦੇ ਚਾਚੀ ਕਿਦਾਂ ਦੀਆਂ ਗੱਲਾਂ ਕਰਦਾ।
ਉਹ ਨਹੀਂ, ਉਹ ਖਵਾਜਾ ਹੈ, ਖਵਾਜਾ ਹੈ, ਉੱਥੇ ਨਾ ਇਹ ਕੰਮ ਕਰਿਆ।
ਹਾਂ ਹਾਂ।
ਖਵਾਜਾ ਕਿੱਥੇ ਆ?
ਖਵਾਜਾ ਨਹੀਂ, ਜਠੇਰੇ ਆ ਸਾਡੇ। ਅੱਛਾ।
ਬਥੇਰੇ ਵੀ ਖਵਾਜਾ ਵੀ ਜਿਹੜੇ ਮੋਟਰ ਉਹ ਖਵਾਜਾ ਸਾਡਾ।
ਕਿੱਥੇ?
ਆਹੋ, ਉਹ ਵੀ ਤਾਂ ਖਵਾਜਾ ਹੀ ਆ।
ਹਾਂ ਵਾਹ।
ਖਵਾਜਾ ਤਾਂ ਹੁਣ ਘਰੇ ਵੀ ਹੈਗਾ ਆ, ਘਰ ਬਣਾਉਂਦੇ ਰਹਿੰਦੇ।
ਆਹ
ਲਓ ਜੀ, ਆ ਵੇਖ ਲਓ ਗੱਲ ਕਿੱਧਰੋਂ ਕਿੱਧਰ ਨੂੰ ਲੈ ਕੇ ਬਾਹੂ, ਹੈ ਕੋਈ ਗੱਲ ਕਰਨ ਵਾਲੀ ਨਾ।
ਉਹ ਸੱਚੀ ਬਹੁਤ ਬਣਾਇਆ।
ਨਹੀਂ ਪੁੱਤ, ਦਾ ਵੀਰਵਾਰ ਮੰਨੀ ਦਾ ਖਵਾਜੇ ਦੀ।
ਬੀਬੀ ਖਵਾਜਾ ਪੀਰ ਕਿਹਨੂੰ ਕਹਿੰਦੇ? ਜਿਹੜੇ ਜਲ ਜਲ ਵਾਲੇ ਬ- ਅੱਛਾ, ਜ- ਪਾਣੀ ਨੂੰ ਖਵਾਜਾ ਪੀਰ ਕਹਿੰਦੇ ਆ ਹਨਾ?
ਖਵਾਜਾ ਵੀ ਜਲ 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 ਜਲ, ਹਾਂਜੀ। ਹਾਂ, ਜਲ ਜਲ ਨੂੰ, ਹਾਂਜੀ ਹਾਂਜੀ ਹਾਂਜੀ।
ਠੀਕ ਆ, ਸਿਆਣਿਆਂ ਦੀਆਂ ਗੱਲਾਂ ਕਈ ਸੁਣਨ ਵਾਲੀਆਂ ਹੁੰਦੀਆਂ ਕੋਈ। ਆਓ ਆ ਕੇ ਨਹੁੰ ਬਹਿ ਗਈ ਆ ਲਾਗੇ।
ਤਿਆਰ ਕਰਕੇ ਤਿਆਰ।
ਮੰਮੀ, ਕੋਈ ਚੀਜ਼ ਤੁਸੀਂ ਬਣਾ ਕੇ ਦੱਸੋ ਦਰਸ਼ਕਾਂ ਨੂੰ, ਕੀ ਆ?
ਭਰਾਵਾ, ਗੋਭੀ ਗੋਭੀ ਕੱਟੀ, ਗੋਭੀ ਦਾ ਅਚਾਰ ਬਣਾਉਣਾ ਆ, ਗਾਜਰਾਂ ਨਹੀਂ ਮਿਲਦੀਆਂ ਚੰਗੀਆਂ।
ਅੱਜ ਗੋਭੀ ਦਾ ਅਚਾਰ ਬਣਾਉਣਾ ਅੱਜ ਕਿ ਕੱਲ?
ਉਹ ਮਿਲਣ ਨਹੀਂ ਡਈਆਂ ਚੰਗੀਆਂ ਗਾਜਰਾਂ।
ਉਹ ਚਲੋ ਥੋੜਾ ਬਹੁਤਾ ਤੇ ਬਣਾਓ, ਦੱਸੋ ਦਰਸ਼ਕਾਂ ਨੂੰ। ਇਹ ਨਾ
ਉਹ ਭਲੇ ਬਣਾ ਕੇ ਮਿਲਦਾ ਕਿ ਸ਼ਿਕਾਰ ਦਾ ਚਾਰ
ਉਹ
ਇਹ ਇਹ
ਚੱਲੂਗਾ।
ਭਰਾਵਾ ਜਿਹੜਾ ਆਪ ਬਣਾਈ ਤੇ ਕਰਾਂਗੇ ਥੋੜੀ।
ਆ ਲੈ ਸ਼ਿਕਾਰ ਦਾ ਸੁਣਿਆ ਸ਼ਿਕਾਰ।
ਸ਼ਿਕਾਰ ਦਾ ਮੈਂ YouTube ਤੇ ਵੇਖਿਆ ਹੀ ਯਾਰ ਇਹ।
ਆ ਵੇਖ ਲਾ, ਬੀਬੀ ਸਾਡੀ ਤੇ ਮੰਮੀ ਸਾਡੀ ਚਾਰ ਬਹੁਤ ਵਧੀਆ ਬਣਾਉਂਦੇ ਆ ਗਾਜਰਾਂ ਦਾ ਤੇ ਗੋਭੀ ਦਾ, ਕੱਲ ਬਣਾਉਣਗੇ।
ਇੱਕ ਇੱਕ ਉਧਰ ਬਿਹਾਰ 'ਚ ਹੁੰਦਾ ਹੈ, ਉਹਨੂੰ ਕਟਹਲ ਕਹਿੰਦੇ, ਤੁਸੀਂ ਦੇਖੇ ਹੋਣੇ।
ਲੈ ਬੀਬੀ, ਅੱਡਾ
ਕਟਹਲ ਆਹੋ।
ਆ ਆ ਜਿਹੜੇ ਆ ਜਿਹੜੇ ਹੁੰਦੇ ਆ, ਉਹ ਉਹਦਾ ਅਚਾਰ ਬੜਾ ਵਧੀਆ ਬਣਦਾ, ਮੈਂ ਖਾ ਕੇ ਹੈਂ।
ਮੋਟਾ ਗੰਡੇ ਗੰਡੇ ਜਿਹਾ ਵਰਗਾ, ਸਬਜ਼ੀ ਵੀ ਬਣਦੀ ਤੇ ਚਾਰ ਵੀ ਬਣਦਾ। ਲੈ ਕਿਤੇ ਮਿਲਦਾ ਉਹ ਉਹ ਨਹੀਂ, ਉਹ ਚਿੱਟੇ ਚਿੱਟੇ ਪੀਸ ਕਰਕੇ ਦਿੰਦੇ ਨੇ ਨੇ
ਉਧਰ ਬਿਹਾਰ ਵਾਲੀ ਇੱਧਰ। ਹੂੰ।
ਘਰੇ ਬਣਾਵਾਂਗੇ।
ਅੱਛਾ, ਦਿੰਦੇ ਹੋਣੇ ਆ।
ਹਾਂ, ਮੈਂ ਲਿਆ ਦਾਂਗਾ।
ਘਰ ਦਾ ਅਚਾਰ ਬਣਾਵਾਂਗੇ।
ਇਹਦਾ ਆਪਣਾ ਲੈ ਬੀਬੀ ਅ, ਪਹੁੰਚ ਗਿਆ
ਬਿਹਾਰ 'ਚ ਬੜਾ ਉਹ, ਬਿਹਾਰ 'ਚ ਦਰਖਤ ਹੈ ਇਹ ਐਡੇ ਲਮਕਦੇ ਐਡੇ,
ਉਹ ਇਹ ਇਹ ਸੱਚ, ਉਹ ਤੇ ਮੈਨੂੰ ਚੇਤੇ ਆ ਗਿਆ, ਆੜਾ ਆੜਾ ਚਾਰ ਲਿਆ ਕੇ ਦੇਣ ਡਿਆ।
ਦਿੱਲੀ ਬ
ਜਿੱਦਾਂ ਹਲਵੇ ਕੱਦੂ ਨੀ ਨਾ, ਹਲਵੇ
ਹੈ।
ਆੜਾ ਚਾਰ ਲਿਆ ਕੇ ਦੇਣ ਡਿਆ।
ਆਹੋ,
ਕੱਦੂਆਂ ਵਾਂਗ ਲੱਗਦੇ ਆ।
ਉਹ ਹੁਣ ਫਿਰ ਕੀ ਕਵਾਂ, ਹੁਣ ਵੀਡੀਓ 'ਚ ਰਹਿਣ ਨਹੀਂ ਦਿੰਦੀ।
ਗੱਲ ਕਰ ਦੀ ਗੱਲ ਆ।
ਆ ਵੇਖ ਲਾ,
ਰਹਿਣ ਨਹੀਂ ਦਿੰਦੀ ਮੈਂ।
ਨਹੀਂ ਨਹੀਂ, ਫਿਰ ਕਰ ਦਿੱਤੀ ਕਿ ਡਰਨਾ ਕਰ ਦੋ।
ਕਹਿ ਲਾ ਕਹਿ ਲਾ, ਕੋਈ ਗੱਲ।
ਡਰ ਥੋੜਾ ਵੇ, ਬੇਇੱਜ਼ਤੀ ਹੋਊਗੀ ਤੇਰੀ।
ਪਰਫਿਊਮ ਪਰਫਿਊਮ ਵਾਲੀ ਗੱਲ ਤੇ ਨਹੀਂ ਕਿਤੇ? ਉਹਨੂੰ ਵਿਚਾਰੇ ਨੂੰ ਦੋ ਲਿਆ ਕੇ ਦਿੱਤੇ ਅਮਰਤ ਨੇ ਐਤਕੀ ਬਾਹਰੋਂ।
ਕੀ
ਘਰ ਵੀ ਲੈਣ ਨੂੰ ਟਾਈਮ ਨਹੀਂ ਲੱਗਦਾ ਲਿਆਉਣ ਨੂੰ।
ਓਹੋ,
ਕੀ
ਪਰਫਿਊਮ ਬੀਬੀ ਕੁਵੈਤ ਬੜਾ, ਬੀਬੀ ਕੁਵੈਤ ਵਿੱਚ ਬੜਾ ਫੇਮਸ ਆ ਪਰਫਿਊਮ ਕੁਵੈਤ ਦਾ।
ਚੱਲ ਜੇ ਤੂੰ ਪਰਫਿਊਮ ਇੱਕ ਲੈ ਕੇ ਆਇਆ ਤੇ ਤੇਰੀ ਮੈਂ ਵੀਡੀਓ 'ਚ ਪਾਉਣਾ ਕਿ ਮੇਰੇ ਭਰਾ ਨੇ ਮੇਰੇ ਲਈ ਪਰਫਿਊਮ ਤੇ ਦੇਈ ਨਾ ਮੇਰਾ ਭਰਾ ਨਾ ਦੇ ਨਾ ਦੇਈ ਮੇਰਾ ਭਰਾ
ਤਾਂ ਹੀ ਲਿਆ ਕੇ ਦਿੱਤਾ ਵਿਚੋਲੀ ਨੂੰ।
ਨਹੀਂ ਨਹੀਂ, ਬਹੁਤ ਵਧੀਆ ਲਿਆ ਕੇ ਰੱਖੇ ਘਰ, ਕਿਤੇ ਵਿਆਹ ਹੀ ਨਹੀਂ ਕੋਈ ਆਉਂਦੇ, ਕਿੱਥੇ ਪਾ ਕੇ ਜਾਣਾ।
ਹੈ। ਆ ਘਰੇ ਰੱਖੀ ਉਹਨੂੰ ਨਾ, ਨਾਲੇ ਡਬਲ ਹੋ ਜਾਣਗੇ ਘਰੇ।
ਦੇਖਿਆ ਕੀ ਰੱਖੇ ਘਰ?
ਪਰਫਿਊਮ ਸਪਰੇਅ ਵਾਲੀ
ਬੜਾ ਮੂੰਹ ਤੇਰਾ ਹੈ ਜਿਹੜਾ।
ਅੱਛਾ,
ਜਿਹੜੀ
ਘ-
ਸਾਡੇ ਮੱਖੀ ਬੜੀ ਬੜੀ।
ਸਮੈ-
ਘਰੇ ਨਾਲੇ ਦੋ ਹੋ ਜਾਣਗੇ, ਘਰੇ ਰੱਖੀ ਮੇਰਾ ਭਰਾ, ਠੀਕ ਹੈ ਨਾ?
ਆਹੋ, ਸਾਰੇ ਕਿਤੇ
ਹਾਂ।
ਬੀਬੀ, ਬੀਬੀ,
ਜਮਾ ਹੋ ਜਾਣ ਕਿਤੇ ਹਨਾ।
ਹੂੰ।
ਮੈਂ ਕਿਹਾ ਮੀਟ ਦਾ ਅਚਾਰ ਪਾਈਏ ਮੁਰਗੇ ਦਾ ਥੋੜਾ ਜਿਹਾ।
ਅਰੇ ਏਦਾਂ ਦੀਆਂ ਗੱਲਾਂ ਮੈਂ ਤੈਨੂੰ ਕਿੰਨੀ ਵਾਰ ਕਿਹਾ ਵੀ ਮੇਰੇ ਨਾਲ ਏਦਾਂ ਦੀਆਂ ਗੱਲਾਂ ਨਾ ਕਰਿਆ ਕਰ।
ਫੇਕ ਹੀ ਹੈ ਯਾਰ।
ਨਾ।
ਕਿਉਂ ਨਹੀਂ ਕਰ ਉਹਦਾ ਤੂੰ ਖਾਦਾ ਵੀ ਆ।
ਹੁਣ ਛੇਤਾ ਕਿ ਤੂੰ ਮੇਰੇ ਕੋਲੋਂ ਖਾ ਲੈਣੇ ਹੈਂ।
ਲੈ ਹਾਂ, ਉਹ ਹੁਣ ਮੁੜ ਮੁੜ ਕੇ ਖਾਧਾ
ਹਮ।
ਹਾਂਜੀ ਹਾਂਜੀ, ਕੀ ਕਹਿ ਰਹੇ ਤੁਸੀਂ?
ਉਹ ਹੁਣ ਅ, ਅ, ਚੱਲ ਉਸ ਉਮਰ ਉਸ ਉਮਰ ਦਾ ਨਹੀਂ ਕੋਈ ਪਤਾ ਹੁੰਦਾ ਤੇ ਕਿਹੜੇ ਪਾਸੇ ਨੂੰ ਹੋਇਆ।
ਨਾ, ਉਦੋਂ ਗਲਤੀਆਂ ਹੋ ਜਾਂਦੀਆਂ।
ਉਹ ਉਹ ਨਿਆਣ ਉਹ ਨਿਆਣ ਮੱਤ ਸੀਗੀ, ਨਿਆਣ
ਇਹਦਾ ਨਾਂ ਲੈਣਾ ਵੀ ਮਾੜਾ ਕਹਿੰਦੇ ਮਾੜੀਆਂ ਚੀਜ਼ਾਂ ਦਾ। ਅੱਛਾ, ਸੁਣੀ ਗੱਲ।
ਹਾਂ,
ਮੱਤ ਸੀ ਹੈਂ।
ਨਿਆਣ ਮਤ ਨਾ ਨਾ।
ਨਾਂ ਨਹੀਂ ਲੈਣਾ ਚਾਹੀਦਾ। ਚਾਰ ਕਈ ਚਾਰ ਬਣਾ ਕੇ ਖਾਂਦੇ ਆ।
ਉਹ ਵਧੀਆ ਹੁੰਦਾ ਗੋਡਿਆਂ ਗਾਡਿਆਂ ਵਾਸਤੇ, ਜੋੜਾਂ
ਇਹ ਜਿਹੀਆਂ ਚੀਜ਼ਾਂ ਦਾ ਪਤਾ ਨਹੀਂ ਕਿਉਂ
ਆਹ ਕਹਿੰਦਾ ਵਧੀਆ ਹੁੰਦਾ ਹੈ।
ਵਾਸਤੇ ਬੀਬੀ, ਠੀਕ ਗੋਡਿਆਂ ਵਾਸਤੇ।
ਆ। ਵਧੀਆ ਤੇ ਖਾਈ ਜਾਓ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਨਹੀਂ ਪਤਾ ਕਿਸੇ ਗੱਲ ਦਾ ਉਹ ਖਾਈ ਜਾਣ।
ਆਹ ਦੇ ਲੈ,
ਆ
ਪਤਾ ਸਾਰਾ ਕੁਝ ਹੀ ਹੁੰਦਾ।
ਦੇ ਜਵਾਬ ਦੇ ਵੇ।
ਨਹੀਂ ਨਹੀਂ, ਬਾਅਦ ਚੋਂ ਲੇਖਾ ਦੇਣਾ ਪੈਣਾ ਸਾਨੂੰ।
ਖਾਣ ਖਾਣ ਵਾਲੇ
ਤੁਹਾਨੂੰ ਵੀ ਤੁਹਾਨੂੰ ਵੀ ਏਦਾਂ ਹੀ ਖਾਣਾ ਆ ਕਿਸੇ ਨੇ,
ਹੈਂ,
ਅੱਗੇ
ਓ
ਤੁਹਾਨੂੰ ਵੀ ਏਦਾਂ ਹੀ ਖਾਣਾ।
ਬਗਾਨੀ ਜਾਨ ਖਾਣੀ, ਸਾਡੀ ਕੋਈ ਜਾਨ, ਸਾਡੀ
ਸਾਨੂੰ ਵੀ ਇੱਧਰ ਲੇਖਾ ਬੀਬੀ,
ਲੈ,
ਜਾਨ ਕੱਢੇ ਹੈ ਕਿੱਦਾਂ।
ਲੇਖਾ ਲੇਖਾ ਦੇਣਾ ਪੈਣਾ ਸਾਨੂੰ।
ਇਹ ਇਹ ਐਵੇਂ ਗੱਲ ਆ ਹੋਰ ਹੈਂ।
ਹਾਂ, ਉਹ ਇੱਥੇ ਦੇਖ
ਇਹ ਤਾਂ ਫਿਰ ਗੋਭੀ ਨੂੰ ਵੀ ਵੱਡੇ ਚ ਵੀ ਜੀ ਵੱਸਦੇ ਬ- ਬੀਬੀ।
ਹੁਣ ਹੁਣ ਤੇ ਹੁਣ ਤਾਂ ਬੜਾ ਦੰਦਾਂ ਨਾਲ ਚੱਬ ਚੱਬ ਖਾਣੇ, ਏਦਾਂ ਹੀ ਚੱਬਣਾ ਤੁਹਾਨੂੰ।
ਇਹ ਤਾਂ ਫਿਰ ਗੋਭੀ ਚ ਵੀ ਜੀ ਵੱਸਦੇ ਨਾ, ਫਿਰ ਇੱਧਰ ਹੀ ਬਣਾਉਣੀ ਨਹੀਂ ਚਾਹੀਦੀ ਤੁਹਾਨੂੰ।
ਨਹੀਂ, ਇਹ ਇਹ ਗੋਭੀ ਨਹੀਂ।
ਜੀ ਤਾਂ ਸਭ ਕਾਹੇ ਜੀ ਆ।
ਤੇ ਫੇਰ ਉਹ ਵੀ ਤਾਂ ਜੀ ਆ।
ਆ ਜੀ ਆ, ਕਣਕ ਸੁਥਰੀ ਬੜੀ ਆ।
ਜੀ ਤਾਂ ਹਰ ਚੀਜ਼ ਚੀਜ਼ ਚ ਹੈਗਾ ਆ, ਆ ਕਣਕ ਚ ਆ, ਅ, ਝੋ- ਝੋਨੇ ਚ ਆ, ਸਭਨਾਂ ਚੀਜ਼ਾਂ 'ਚ ਜੀ ਹੈਗਾ।
ਫੇਰ
ਜੀ ਤੇ ਸਾਰੀ ਹਰ ਚੀਜ਼ 'ਚ ਹੈਗਾ, ਪਰ ਉਹ ਜੀ ਸਾਨੂੰ ਮ- ਮਨਾ ਕੀਤਾ ਰੱਬ ਨੇ, ਉਹ ਨਹੀਂ, ਉਹ ਜੀ ਮਾਰ ਜਿਹੜਾ ਕਰਦੇ ਨਾ ਅਸੀਂ, ਉਹ ਨਹੀਂ ਖਾਣਾ
ਆਏ ਹੋਏ।
ਹਮ, ਲਓ ਜੀ, ਇਹ ਗੱਲ ਅੱਜ ਮੁੱਕੀ।
ਚਾਹੀਦਾ।
ਮੀਟ ਮੀਟ ਸਾਡੇ ਘਰ ਨਹੀਂ ਭਰਾਵਾ ਮੰਨਦੇ ਵੀ ਖਾਣਾ।
ਬਥੇਰਾ ਬਣਦਾ ਰਿਹਾ। ਮੈਂ ਇਹਨਾਂ ਨੂੰ ਇਹ ਘਰਦਿਆਂ ਨੂੰ ਚੰਗੀ ਤਰ੍ਹਾਂ ਆ, ਮੈਂ ਕਿਹਾ ਪੁੱਛ ਨਾ ਜਦੋਂ ਜਦੋਂ ਮੈਂ
ਘਰੇ ਬਣਦਾ ਰਿਹਾ ਸਾਡੇ। ਅੱਛਾ, ਬੀਬੀ ਬਣਾਉਂਦੀ ਰਹੀ।
ਨਾ ਨਾ
ਆਈ ਨਾ, ਤੈਨੂੰ ਮੈਂ ਦੱਸਾਂ।
ਆ ਬੀਬੀ ਜਾ ਓਏ, ਹੁਣ ਤੂੰ
ਨਹੀਂ ਬੀਬੀ,
ਨਾ, ਮੈਂ ਨੀ ਮੈਂ ਨੀ ਕਦੋਂ ਬਣਾਇਆ ਮੈਂ।
ਬੀਬੀ ਹੁਣ ਤੂੰ ਸੱਚੀ ਬਣਦੀ।
ਇਹ ਅ, ਰੋਕਣਾ ਕਿ ਨਹੀਂ ਭੋਲੀ ਇੱਥੇ ਹੀ ਛੋਟੀ ਜਿਹੀ ਭਾਬੀ।
ਮੇਰੀ ਗੱਲ ਸੁਣ,
ਅੱਛਾ, ਹੁਣ ਗੱਲ ਇੱਕ ਜਣਾ ਸੁਣਾਇਓ ਪਹਿਲਾਂ।
ਏਦਾਂ ਨਹੀਂ, ਪਹਿਲਾਂ ਸੁਣ ਲੈਣੀ ਮੇਰੀ। ਹੁਣ ਆਪਣੀਆਂ ਨਹੀਂ ਵਿੱਚ ਡਾਉਣੀਆਂ, ਮੈਂ ਬੋਲਣਾ ਸੱਚ ਤੇ ਸੱਚਾਈ
ਆਓ, ਸੱਚਾਈ ਆਉਣ ਲੱਗੀ।
ਮੈਂ ਮੈਂ ਇਹਦਾ ਮਤਲਬ ਮੈਂ ਝੂਠੀ ਆ।
ਮੈਂ ਕਦੀ ਵੇਖਿਆ ਨਹੀਂ ਬੀਬੀ।
ਤੇ ਜੇ ਝੂਠ ਬੋਲਣਾ ਤਾਂ ਝੂਠ ਹੀ ਕਹਿ ਦਾਂਗੀ, ਝੂਠ ਨਹੀਂ ਬੋਲਣਾ।
ਭੋਲੀ ਭੂਆ ਤੇਰੀ ਛੋਟੀ ਇੱਥੇ ਰਹਿੰਦੀ ਸੀ ਨਾ, ਵਿਆਹਤੀਆਂ ਸੀ ਮੇਰੇ ਤੋਂ ਛੋਟੀਆਂ ਪਹਿਲਾਂ ਮੇਰੇ ਆਉਣ ਤੋਂ, ਤੇ ਤਾਇਆ ਤੇਰਾ ਵੀ ਵਿਆਹਿਆ ਸੀ, ਸਭ ਵੱਖਰੇ ਸੀ।
ਅੱਛਾ। ਹਾਂ ਹਾਂ।
ਤੇ ਇਹ ਇਹ ਬੇਬੇ ਮੇਰੇ ਲਈ ਰੱਖੀ ਸੀ ਵੀ ਤੂੰ ਤੂੰ
ਡਰਦੇ ਮਾਰੇ ਵਿਆਹ ਤੇ ਨਾ ਭੈਣਾਂ ਭੂਣਾ ਚਾਚੇ ਦੀਆਂ ਕੀ ਲੜਾਈ ਲੜੂਈ ਨਾ ਕਰੇ ਹਨਾ।
ਅੱਛਾ।
ਤੂੰ ਇਹਦੇ ਨਾਲ ਲੜਿਆ ਕਰ।
ਅੱਛਾ।
ਉਹ ਇੱਥੇ ਰਹਿੰਦੀ ਸੀ ਤੇ ਉਹ ਨਾ ਆਂਡੇ ਤੋਂ ਬਗੈਰ ਰੋਟੀ ਨਹੀਂ ਖਾਂਦੀ ਹੁੰਦੀ।
ਭੂਆ।
ਹਾਂ,
ਅੱਛਾ।
ਉਹ ਖਾ ਲੈਂਦੇ ਸੀ
ਉਹਨੇ ਆਂਡਿਆਂ ਦੀ ਮਾਤਾ
ਓਏ
ਆਂਡਾ।
ਬਣਾਉਂਦੀ ਸੀ ਨਾ।
ਭੋਲੀ ਭੂਆ
ਆਹੋ। ਆ ਫੇਰ ਹੁਣ ਹੁਣ ਤੇ ਛਕ ਲਿਆ, ਫੇਰ ਨੀ ਖਾਧਾ।
ਭੋਲੀ ਭੂਆ, ਅੱਛਾ।
ਬਾਅਦ ਚ ਛਕਿਆ ਅੰਮ੍ਰਿਤ।
ਅੱਛਾ, ਜਾਣਦਾ ਤੂੰ ਆਪਣੇ ਬਾਊ ਭੋਲੀ ਭੂਆ ਨੂੰ?
ਤੇ ਬਾਅਦ ਚ ਬਸੀ ਸੋਭੂਆ ਵੀ ਉਹੀ ਹੈ ਨਾ।
ਹੁਣ ਮੇਰੀ ਗੱਲ ਸੁਣਿਆ, ਮੈਂ ਮੈਂ ਤੈਨੂੰ ਸੁਣਾਉਣ ਲੱਗੀ ਆ।
ਨਹੀਂ, ਭੋਲੀ ਭੂਆ ਹੋਰ ਆ।
ਹਾਂ ਦੱਸ ਮੈਂ ਦੇਖ।
ਤੇ ਮੈਂ ਮੈਂ ਸ਼ੁਰੂ ਤੋਂ ਨਹੀਂ ਖਾਧਾ ਵੀ ਅੰਮ੍ਰਿਤ ਛਕਿਆ ਸੀਗਾ।
ਹਾਂ
ਤੇ ਜਦੋਂ ਜਦੋਂ ਮੈਂ ਆਈ ਤੇ ਰੋਟੀ ਜੀ ਇਕੱਠੀਆਂ ਥਾਲੀ 'ਚ ਪਾ ਲੈਣੀ ਕਰਨੀ, ਤੇ ਮੈਂ ਕਿਹਾ ਵੀ ਤੁਸੀਂ ਆਂਡੇ ਖਾਂਦੇ, ਮੈਂ ਰੋਟੀ ਨਹੀਂ ਖਾਣੀ ਏਦਾਂ,
ਆਂਡੇ ਅੰਮ੍ਰਿਤ।
ਹੂੰ।
ਹਾਂ
ਹਨਾ, ਤੇ ਮੈਂ ਨਹੀਂ ਖਾਂਦੀ ਜੂਠੀ ਏਦਾਂ, ਜੇ ਅੰਮ੍ਰਿਤ ਛਕ ਲਓਗੇ ਫਿਰ ਖਾ ਲਾਂਗੀ, ਹਨਾ।
ਹੂੰ।
ਇਹ ਗੱਲ ਦਾ ਅਸੀਂ ਟੱਬਰ ਨੂੰ ਸਾਰੇ ਨੂੰ ਵੱਟ ਚੜਿਆ ਵੀ ਇਹ ਤੇ ਵੱਖਰੀ ਰਹਿੰਦੀ ਇਹ ਤੇ ਜੂਠ ਨਹੀਂ ਖਾਂਦੀ, ਹੈਂ।
ਓਏ,
ਤੇ ਇਹ 'ਚ ਗਲਤੀ ਮੇਰੀ ਕਿ ਇਹਨਾਂ ਦੀ?
ਓਹੋ,
ਅੰਮ੍ਰਿਤ ਛਕ ਲਓ, ਹੁਣ ਅੰਮ੍ਰਿਤ ਛਕਿਆ, ਹੁਣ ਮੈਂ ਖਾ ਲਈ ਨਹੀਂ ਆ ਸਾਰਿਆਂ ਦੀ, ਹੈਂ।
ਇਹਨਾਂ ਦੀ ਗਲਤੀ ਆ ਤਦ। ਤੂੰ ਨਿਹੰਗਾਂ ਨੂੰ ਦੱਸਣਾ ਹੀ ਉਦੋਂ, ਨਿਹੰਗ ਨਹੀਂ ਉਦੋਂ
ਨਿਹੰਗ ਨੂੰ ਮੈਂ ਨਿਹੰਗਣੀ ਤਾਂ ਆਪ ਬਥੇਰੀ ਸੀ, ਪਰ ਮੈਂ ਕਿਹਾ ਚੱਲ ਚੰਗਾ ਨਹੀਂ ਲੱਗਦਾ
ਦੱਸਣਾ ਹੀ ਨਿਹੰਗਾਂ ਨੂੰ ਕਿ ਮੇਰੇ ਨਾਲ ਧੱਕਾ ਕਰਦੇ ਆ ਮੈਨੂੰ ਮੀਟ।
ਘਸੁੰਨ ਫੇਰਨਾ ਸੀ ਬੀਬੀ ਨੂੰ ਜਰਾ।
ਫਿਰ ਮੈਂ ਕਿਹਾ ਛੱਡ ਪਰਾਂ। ਤੇ ਇਹ 'ਚ ਸੱਚ ਹੈਗਾ, ਹੁਣ ਸੱਚ ਦੱਸ ਦੇ।
ਬੀਬੀ ਵੇਲਾ ਮਿੰਟ 'ਚ ਝੂਠਾ ਪਾਤਾ ਆ, ਕੋਈ ਗੱਲ ਆ ਬੀਬੀ?
ਨਹੀਂ ਨਹੀਂ, ਸੱਚੀ ਗੱਲ ਦੱਸ, ਖਾਂਦੀ ਨਹੀਂ।
ਅਸੀਂ ਅਸੀਂ ਸ਼ਿਕਾਰ ਦਾ ਨਾਂ ਲਿਆ ਤੇ ਦੋ ਨਾ ਦੋ।
ਕੀ ਕਹਿਣਾ ਚਾਹੋਗੇ?
ਮੈਂ ਕੁਛ ਨਹੀਂ ਚਾਹਣਾ।
ਮਨ ਹੀ ਟੁੱਟ ਗਿਆ ਬੀਬੀ ਦਾ।
ਮੈਂ
ਸੱਚੀ ਸੱਚੀ
ਮੈਂ ਚੱਲ
ਮੈਂ
ਗੱਲ ਤੇ
ਸੁਹਾਂਜਣਾ ਲਿਆ ਤਾਂ ਸੁਹਾਂਜਣੇ ਦਾ ਅਚਾਰ ਖਾਣਾ।
ਮੈਂ ਮੈਂ ਮੰਨ ਗਈ ਸਭ ਕੁਝ।
ਬੀਬੀ ਦਾ ਟੁੱਟ ਗਿਆ ਦਿਲ, ਬੀਬੀ ਚੁੱਪ ਹੋ ਗਈ।
ਬੀਬੀ, ਸੁਹਾਂਜਣੇ ਦਾ ਅਚਾਰ ਖਾਣਾ।
ਨਹੀਂ ਨਹੀਂ ਮਾਤਾ, ਇਹ ਇਹ ਸੱਚੀ ਗੱਲ, ਆਂਡੇ ਖਾਂਦੀ ਸੀ ਨਾ, ਖਾਂਦੀ ਕਿ ਨਹੀਂ ਆਂਡੇ?
ਬੀਬੀ ਜਵਾਬ ਜਵਾਬ
ਮੇਰੇ ਤੋਂ ਕਿੱਥੇ ਖਾ ਹੁੰਦਾ।
ਤੇ ਡੈਡੀ ਤੇਰੇ ਨੇ ਮੀਟ ਮੈਂ ਘਰ ਨਹੀਂ ਬਣਾਉਣਾ, ਤਾਂ ਲੜਾਈ ਰਹਿਣੀ ਰੋਜ਼ ਮੀਟ, ਮੈਂ ਘਰ ਨਹੀਂ ਵੜਨ ਦੇਣਾ ਮੈਂ।
ਬੀਬੀ ਜ਼ਿਆਦਾ ਸੱਚੀ ਸਵਿਤਰੀ ਆ ਗਈ ਮੰਮੀ, ਹਨਾ?
ਨਹੀਂ ਸੁਣ ਤੇ ਸਹੀ, ਫਿਰ ਮੀਟ ਮੀਟ ਨਹੀਂ ਬਣ ਦੇਣਾ ਤੇ ਡੈਡੀ ਉਹਨਾਂ ਨੂੰ ਬਾਹਰੋਂ ਖਾ ਪੀ ਆ ਜਾਣਾ ਰੱਜ ਕੇ, ਤੇ ਫਿਰ
ਹੁਣ ਗਾਂ ਸਾਡੇ ਨਾਲ ਦਸ ਹੁੰਦਿਆ ਗਾ, ਘਰ ਦੀਆਂ ਨਹੀਂ ਬਣਾਉਂਦੇ ਤਾਂ ਅਸੀਂ ਦੁਖੀ ਆ। ਹਾਏ ਦੇਖ ਲੈ ਬੰਦੇ ਬੀਬੀ।
ਆ ਆ ਮੱਛੀ ਲਿਆਉਂਦਾ ਹੁੰਦਾ, ਇਹ ਬਣਾਉਂਦਾ ਹੁੰਦਾ, ਇਹ ਲਿਆ ਕੇ।
ਕਲੇਸ਼ ਮੇਰਾ ਰੱਜ ਕੇ ਹੁੰਦਾ ਹੁੰਦਾ ਸੀ।
ਤਾਇਆ ਵੱਡਾ।
ਉਹ ਆਪਣੇ ਘਰ ਬਣਾਉਂਦਾ ਸੀ, ਇੱਥੇ ਨਹੀਂ ਬਣਾਉਣ ਦਿੱਤਾ।
ਬੜੀ ਬੜੀ ਲਿਆਉਂਦਾ ਹੁੰਦਾ ਇਹ ਮੱਛੀ। ਨਹੀਂ, ਜਦੋਂ ਇਕੱਠੇ ਸੀ ਤਾਂ ਵੀ ਲਿਆਉਂਦਾ ਸੀ।
ਖਾਦੀ ਬੀਬੀ? ਖਾਦੀ ਖਾਦੀ ਬੀਬੀ ਕਦੀ?
ਮੇਰੇ ਆਏ ਤੇ ਨਹੀਂ ਬਣੀ, ਮੈਂ ਨਹੀਂ ਬਣਾਉਣ ਦਿੱਤੀ ਕਿਸੇ ਨੂੰ।
ਤਾਇਆ ਆਈ ਮੱਛੀ, ਮੈਂ ਕੋਈ ਜੀ ਮੱਛੀ ਲਿਆਉਣੀ ਉਹਨੇ।
ਆ ਮੱਛੀ ਮਹਿਕਮੇ ਚ ਸੀ ਨਾ।
ਜਦੋਂ ਇਕੱਠੇ ਹੋਣਗੇ ਬਣਾਉਂਦੇ ਹੋਣਗੇ, ਪਰ ਮੈਂ ਮੇਰੀ ਇਹ ਲੜਾਈ ਰਹੀ ਵੀ ਮੈਂ ਨਹੀਂ ਬਣ ਦੇਣਾ ਘਰ। ਮੈਂ ਹੋਰ ਜੋ ਮਰਜ਼ੀ ਤੁਸੀਂ ਕਹਿ ਲਓ, ਮੈਂ ਮੰਨ ਜਾਵਾਂਗੀ।
ਗੁਰਚਰਨ ਆਉਂਦਾ ਇਹ ਆਂਡੇ ਬਣਾਈਦੇ ਘਰ ਬਣਾ ਆ।
ਹਾਂ, ਕਿ ਤੇ ਕਿੱਡੀ ਕੁ ਗੱਲ ਆ ਹਨਾ, ਇਹ ਕੋਈ ਗੱਲ ਥੋੜੀ ਕੋਈ ਏਡੀ, ਐਵੇਂ ਹੀ ਜਾਣ ਕੇ ਹੀ ਨਾ ਫਸਾਦ ਪਾਉਣਾ ਕਿ ਨਹੀਂ ਬਣਾਉਣ
ਆਂਡੇ ਬਣਾਈਦੇ ਉਹ ਖਾਂਦੇ।
ਉਹਨੇ ਮੁਰਗੇ ਮਰਗੇ ਵੀ ਰੱਖੇ ਸੀ, ਮੈਨੂੰ ਏਦਾਂ ਮਾੜਾ ਮਾੜਾ ਚੇਤਾ, ਇਹ ਜ਼ਿਆਦਾ ਚੇਤਾ ਨਹੀਂ ਹੁਣ।
ਦੇਣਾ।
ਮੁਰਗੇ ਉੱਦਾਂ ਰੱਖੇ ਸੀ।
ਆਹੋ, ਮੈਨੂੰ ਮਾੜਾ ਮਾੜਾ
ਮੇਰੇ ਡੈਡੀ ਨੂੰ ਕਾਬੂ 'ਚ ਹੀ ਕਰ ਲਿਆ।
ਦੋ ਕੁਕੜੀਆਂ ਰੱਖੀਆਂ ਸੀ, ਗੀਤ ਨੇ ਦਵਾਈ ਪਾਈ ਤੇ ਮਾਰ ਦਿੱਤੀਆਂ, ਮੁਰਗੇ ਰੱਖੇ ਹੋਏ ਨੇ।
ਮੈਂ ਮੈਨੂੰ ਮਾੜਾ ਮਾੜਾ ਚੇਤਾ ਉਦੋਂ। ਹਾਂ, ਉਦੋਂ ਮੈਂ ਛੋਟਾ ਸੀ ਜ਼ਿਆਦਾ।
ਮੇਰੇ ਮੇਰੇ ਡੈਡੀ ਨੂੰ ਕਾਬੂ 'ਚ ਹੀ ਕਰ ਲਿਆ ਜਦੋਂ ਵਿਆਹ ਕੇ ਆਈ ਮੰਮੀ, ਹਨਾ ਮੰਮੀ? ਬੀਬੀ ਚਾਹ ਪੀਓ ਜੀ,
ਬਣ ਗਈ ਬਲੌਕ।
ਸ਼ਾਮ ਦੀ ਚਾਹ ਆ ਗਈ ਤੁਹਾਡੀ। ਆ ਗਿਆ ਮੋਟਰ ਤੋਂ ਹੋ ਕੇ, ਠੀਕ ਆ।
ਮੋਟਰ ਤੇ ਕੀ ਕੰਮ ਕਰਦਾ ਹੁੰਦਾ?
ਮੋਟਰ ਤੇ ਸਫਾਈ ਸਫਾਈ ਕਰੀਏ ਥੋੜੀ ਬਹੁਤੀ।
ਬੜਾ ਘਾਹ ਕੱਖ ਬੜਾ ਹੈ।
ਆਹ ਆ ਗਿਆ ਮੈਂ। ਹੈਂ,
ਬੂਟੇ ਨਾ ਵੱਢ ਸੁੱਟੀ ਨੇ ਲਾਏ।
ਮੈਨੂੰ ਪਾਗਲ ਲੱਗਦਾ ਮੈਂ ਤੈਨੂੰ? ਪਾਗਲ ਆ ਮੈਂ?
ਨਹੀਂ, ਅੱਗੇ ਵੱਢੇ
ਹਾਂ ਜਾਂ ਨਾ ਚ ਜਵਾਬ ਚਾਹੀਦਾ। ਮੈਂ ਪਾਗਲ ਆ?
ਨਹੀਂ ਆ ਬਣ ਗਈ।
ਮੈਂ ਪਾਗਲ ਆ?
ਨਹੀਂ, ਤੂੰ ਬਾਬਾ ਆ, ਤੂੰ ਪ- ਪੁੱਜਾ ਬਾਬਾ ਆ।
ਮੈਂ ਪਾਗਲ ਆ? ਹਟ ਜਾ, ਹਟ ਜਾ।
ਪੁੱਜਾ ਬਾਬਾ ਤੂੰ।
ਕਿਹੜਾ ਬਾਬਾ?
ਪੁੱਜਿਆ।
ਪੁੱਜਿਆ ਬਾਬਾ, ਲੇਹ ਲਦਾਖ ਪੁੱਜਿਆ ਬਾਬਾ ਮੈਂ, ਲੇਹ ਲਦਾਖ ਤੱਕ।
ਦੇਖਦੀ ਕਿੱਦਾਂ ਮੇਰੇ ਵੱਲ ਨੂੰ ਨਜ਼ਰ, ਮੇਰੇ ਵੱਲ ਨੂੰ ਕਰ।
ਨਹੀਂ, ਹੁਣ ਬਣਿਆ ਉਹ।
ਹਾਂਜੀ, ਬਣ ਗਿਆ ਜੀ। ਲਓ ਜੀ, ਪਹੁੰਚ ਗਏ ਮੋਟਰ ਦੇ ਉੱਤੇ ਫੇਰ ਅੱਜ ਸ਼ਾਮੀ, ਤੇ ਅੱਜ ਕਰਾਂਗੇ ਪੂਰੀ ਪ੍ਰੋਪਰ ਤਰੀਕੇ ਨਾਲ ਸਫਾਈ। ਸੋ ਕੱਲ ਤਾਂ ਨਹੀਂ ਹੋਈ ਸੀਗੀ, ਕੱਲ ਟੁੱਟ ਗਈ ਸੀ ਕਹੀ। ਕਹੀ ਇੱਕ ਕਸਾਬੀ ਲੈ ਗਿਆ ਤੇ ਆ ਹੁਣ ਘਰੋਂ ਲਿਆਂਦੀ, ਇੱਕ ਘਰ ਸੀਗੀ ਤੇ ਇੱਕ ਹੋ ਗਈ ਇੱਥੇ ਖਰਾਬ। ਉਹਨੂੰ ਦਸਤਾ ਦੋਸਤਾ ਪੋਨੇ ਜਾਂਦੇ ਦੇ ਦਿੰਨੇ ਆ। ਅੱਜ ਆ ਪਾਣੀ ਪੂਣੀ ਲਾਇਆ ਤੇ ਖੀਰਿਆਂ ਖੁਰਿਆਂ ਤੇ ਹੋਰ ਵੇਲਾਂ ਵੁਲਾਂ ਜਿਹੀਆਂ ਲਾਈਆਂ ਆ ਬਾਪੂ ਸ਼੍ਰੀ ਨੇ। ਤੇ ਕਰਦੇ ਮਾੜੀ ਮੋਟੀ ਸਫਾਈ ਤੇ ਫੇਰ ਕਰਦੇ ਆ ਅਗਲੀ ਗੱਲਬਾਤ। ਭਾਈ ਇੱਧਰ ਇੰਜਣ ਚੱਲਣ ਦਿਆ ਆ, ਪਾਣੀ ਛੱਡਿਆ ਕਮਾਦ ਨੂੰ। ਦੇਖ ਲਈਏ ਯਾਰਾ ਕੰਮ ਕਾਰ, ਫੇਰ ਕਰਦੇ ਗੱਲਬਾਤ ਅਗਲੀ। ਕੀ ਕਹਿਣਾ ਚਾਹੋਗੇ?
ਅਮ
ਹਾਂਜੀ, ਬੋਲੋ ਜੀ।
ਜੀ ਪਾਪਾ, ਮੈਂ ਹੁਣੇ ਮੈਂ ਸੰਗ ਤੇ ਮੈਂ ਰੋਟੀ ਖਾ ਲਈ।
ਅੱਛਾ, ਰੋਟੀ ਖਾ ਲਈ ਤੁਸੀਂ?
ਹਾਂਜੀ।
ਅੱਛਾ, ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ ਫਿਰ।
ਸਤਿ ਸ਼੍ਰੀ ਅਕਾਲ।
ਹਾਂਜੀ, ਕਹਿ ਦਿਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਕਹਿ ਦਿਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਅੱਗੇ।
ਕੀ ਹੈ ਚਾਲੋ, ਹੁਣ ਹੁਣ ਅਸੀਂ ਪਿੰਡ ਆ ਗਏ ਆ।
ਹਾਂਜੀ।
ਹੁਣ ਅਸੀਂ ਰੋਟੀ ਖਾ ਲਈ ਆ।
ਹਾਂਜੀ।
ਹੋਰ ਹੁਣ ਜਸਮਨ ਨੇ ਡੈਡੀ ਕੋਲ ਵੀ ਖਾਣਾ। ਮੈਂ ਚੱਲਾਂ।
ਹਾਂਜੀ। ਹਾਂਜੀ।
ਮੈਂ
ਉਹ ਇਧਰ ਆਓ, ਇਧਰ ਆਓ, ਵੀਡੀਓ ਬਣਾਉਣੀ ਹੈ ਜੇ, ਇਧਰ ਆਓ। ਅੱਛਾ ਅੱਛਾ, ਹੋਰ? ਅੱਛਾ, ਹੋਰ?
ਹੋਰ ਮੈਂ ਪਾਣੀ ਵੀ ਪੀਤੀ ਹੈ।
ਅੱਛਾ ਜੀ।
ਹੋਰ ਉਹ ਮੈਂ ਬਾਥਰੂਮ ਵੀ ਕਰਕੇ ਆਇਆ ਡੈਡੀ ਨਾਲ ਅੰਦਰ।
ਅੱਛਾ ਜੀ, ਅੱਛਾ, ਹੋਰ ਦੱਸੋ ਦੱਸ- ਦੱਸੋ ਦੱਸੋ, ਵੀਡੀਓ ਬਣ ਰਹੀ ਆ।
ਹੋਰ ਮੈਂ ਕੈਰਮ ਬੋਰਡ ਵੀ ਖੇਡਿਆ ਸੀ ਬਹੁਤਾ।
ਅੱਛਾ, ਕੈਰਮ ਬੋਰਡ ਬਹੁਤਾ ਖੇਡਿਆ? ਤੇ ਕੈਰਮ ਬੋਰਡ ਵਿੱਚ ਕੌਣ ਜਿੱਤਿਆ?
ਹਾਂਜੀ।
ਤੁਸੀਂ ਜਿੱਤੇ ਕਿ ਡੈਡੀ ਜਿੱਤੇ?
ਅਮ, ਮੈਂ ਜਿੱਤੀ ਸੀ।
ਤੁਸੀਂ ਜਿੱਤੇ ਆ?
ਹਾਂਜੀ।
ਅੱਛਾ, ਤੁਸੀਂ ਖੇਡ ਲੈਂਦੇ ਹੋ?
ਹਾਂਜੀ।
ਤੁਸੀਂ ਕਿੱਥੋਂ ਸਿੱਖਿਆ ਕੈਰਮ ਬੋਰਡ?
ਮੈਂ ਉੱਥੋਂ ਮੈਂ ਸਿੱਖੀ ਸੀ।
ਕਿੱਥੋਂ ਸਿੱਖਿਆ ਤੁਸੀਂ?
ਮੈਂ ਅੰਦਰ ਡੈਡੀ ਕੋ ਮੈਂ ਕੁਝ ਖੇਡਿਆ ਸੀ।
ਅੱਛਾ, ਤੇ ਤੁਸੀਂ ਪਾਪਾ ਨੂੰ ਵੀ ਸਿਖਾ ਦਿਓ ਥੋੜਾ ਜਿਹਾ।
ਓਕੇ।
ਸਿਖਾ ਦਿਓ ਯਾਰ।
ਓਕੇ, ਫਿਰ ਉਧਰ ਆਇਓ, ਠੀਕ ਹੈ?
ਆ ਮੈਂ ਉਧਰਲੇ ਕਮਰੇ 'ਚ ਸਿੱਖਾਂਗਾ?
ਹਾਂ ਹਾਂਜੀ ਤੁਸੀਂ।
ਤੇ ਇੱਧਰ ਨਹੀਂ ਖਿਡਾਉਂਗੇ ਮੈਨੂੰ ਤੁਸੀਂ? ਮੈਂ ਕਹਿੰਦਾ ਇੱਧਰਲੇ ਕਮਰੇ 'ਚ ਲੈ ਆਇਓ, ਇੱਧਰ ਖੇਡਾਂਗੇ।
ਹਾਂ,
ਉਹ ਉੱਧਰ ਖੇਡਣਾ?
ਤੋ ਉਧਰ ਖੇਡਣਾ।
ਉੱਧਰ ਖੇਡਣਾ ਆ?
ਹਾਂਜੀ।
ਚਲੋ ਫਿਰ ਮੈਂ ਰੋਟੀ ਖਾ ਕੇ ਉੱਧਰ ਆ ਗਿਆ, ਫਿਰ ਉੱਧਰ ਖੇਡਦੇ ਆ, ਹਨਾ?
ਓਕੇ, ਠੀਕ ਹੈ।
ਅੱਛਾ, ਬੀਬੀ ਨਾਲ ਫਿਰ ਕੀ ਗੱਲਾਂ ਬਾਤਾਂ ਮਾਰੀਆਂ ਤੁਸੀਂ?
ਮੈਂ ਉਹ ਪਾਪਾ, ਫਿਰ ਸਾਰਿਆਂ ਨੂੰ ਬਾਏ ਬਾਏ ਕਰ ਦੋ।
ਅੱਛਾ, ਨਹੀਂ, ਬਾਏ ਬਾਏ ਅਜੇ ਰੁਕ ਜਾਓ, ਅਜੇ ਕਰਦੇ ਆ। ਫਿਰ ਇਹ ਛੇਤੀ ਵੀਡੀਓ ਬਣਾਓ, ਛੇਤੀ ਵੀਡੀਓ ਬਣਾਓ, ਫਿਰ ਬਾਏ ਬਾਏ ਵੀ ਛੇਤੀ ਕਰਨ ਲੱਗ ਪੈਂਦੇ।
ਓਕੇ ਮੈਂ
ਆਡੀਅੰਸ ਆਡੀਅੰਸ ਨੂੰ ਗੱਲਾਂ ਬਾਤਾਂ ਸੁਣਾਓ ਕਿ ਆਡੀਅੰਸ ਮੇਰੀਆਂ ਗੱਲਾਂ ਸੁਣਨ ਲਈ ਹਰ ਵੇਲੇ ਤਿਆਰ ਰਿਹਾ ਕਰੋ, ਮੈਂ ਹਰ ਵੇਲੇ ਤੁਹਾਨੂੰ ਗੱਲਾਂ ਸੁਣਾਉਣ ਲਈ ਤਤਪਰ ਰਹਿਣਾ ਆ।
ਤੇ ਉਹ ਉਹ ਜੋਤ ਕਿੱਥੇ ਨੇ?
ਜੋਤ ਪੁੱਤ ਯੂ ਐਸ ਏ ਆ। ਜੋਤ ਨੂੰ ਤੂੰ ਮਿਸ ਕਰਦਾ?
ਹੈਂ?
ਜੋਤ ਦੀ ਯਾਦ ਆਉਂਦੀ ਆ?
ਨਹੀਂ, ਉਹ ਸਿੰਮਾ ਨੂੰ ਫੋਨ ਲਾ ਦੋ।
ਸਿੰਮੇ ਨੂੰ? ਸਿੰਮਾ ਪੁੱਤ ਹੁਣ ਆਪਣੇ ਪਿੰਡ ਗਿਆ ਆ।
ਚੱਲ ਲਾਜਾ ਨੂੰ ਲਾ ਦੋ ਫੇਰ।
ਲਾਜਾ ਪੁੱਤ ਹਲੇ ਪੈਗ ਲਗਾ ਕੇ ਸੁੱਤਾ ਆ।
ਕਿਉਂਕਿ ਅਹ, ਆ ਚੱਲ ਸਾਬੀ ਦੀ ਲਾ ਲਓ ਫੇਰ।
ਉਹ ਸਾਬੀ ਵੀ ਐ ਜੇ ਗੋਟਾ ਪੈਗ ਲਾ ਕੇ ਰਾਜੇ। ਫੇਰ ਹੋਰ
ਏ ਹੈ ਉਹ ਚਾ ਰਾਣਾ ਦੀ ਲਾ ਲਓ।
ਰਾਣਾ, ਰਾਣਾ, ਰਾਣਾ ਵੀ ਪੁੱਤ ਹਲੇ ਸੁੱਤਾ ਹੋਣਾ ਪੈਗ ਸ਼ੈਗ ਲਗਾ ਕੇ ਰਾਜੇ। ਤਿੰਨੇ ਇਕੱਠੇ ਗਏ ਸੀਗੇ ਰਾਜੇ। ਇਹਨਾਂ ਦੀ ਪੋਲ ਅਸੀਂ ਖੋਲਤੀ ਆ ਵਲੌਗ 'ਚ। ਤੇ ਇਹਨਾਂ ਨੂੰ ਕਹਿ ਦੋ, ਕਹਿ ਸ਼ਰਾਬ ਨਾ ਪੀਆ ਕਰੋ, ਤੁਹਾਨੂੰ ਅਕਲ ਨਹੀਂ ਹੈਗੀ। ਬੋਲ ਦੋ, ਕਹਿ ਸ਼ਰਾਬ ਨਾ ਪੀਆ ਕਰੋ ਤੁਸੀਂ ਤਿੰਨੇ।
ਆ ਉਹ
ਕਹਿ ਦੋ, ਕਹਿ ਕਹਿ ਚਾਚਾ ਜੀ ਸ਼ਰਾਬ ਨਾ ਪੀਆ ਕਰੋ,
ਚਾਚਾ ਜੀ, ਸ਼ਰਾਬ ਨਾ ਪੀਆ ਕਰੋ,
ਤੁਹਾਨੂੰ ਅਕਲ ਨਹੀਂ ਹੈਗੀ।
ਤੁਹਾਨੂੰ ਅਕਲ ਨਹੀਂ ਹੈਗੀ।
ਕਿੰਨਾ ਤੁਹਾਨੂੰ ਸਮਝਾਉਣਾ ਮੈਂ,
ਤੇ ਨਾ ਸਮਝਾਉਂਦਾ ਮੈਂ।
ਇਹ ਮਾੜੀ ਚੀਜ਼ ਆ।
ਮਾ ਇਹ ਮਾੜੀ ਚੀਜ਼ ਹੈ,
ਆਹੋ, ਪਲੀਜ਼ ਨਾ ਪੀਆ ਕਰੋ,
ਪਲੀਜ਼ ਨਾ ਪੀਆ ਕਰੋ, ਕੁਛ ਨਹੀਂ ਦੇਣਾ।
ਇਹਨੇ ਕੁਛ ਨਹੀਂ ਦੇਣਾ। ਜਸਮਨ ਵੇਖ ਲਓ, ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਂਦਾ।
ਕਿਹੜੀ?
ਜਸਮਨ ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਂਦਾ। ਕਹਿ ਹਾਂ, ਕਹਿ ਦੇਖਿਆ?
ਹਾਂ, ਉਹਨੂੰ ਨਹੀਂ ਤੇ ਉਹਨੂੰ ਨਹੀਂ ਤੇ ਕਿਤੇ ਕਿਹਨੂੰ ਨਹੀਂ।
ਹਾਂਜੀ, ਕਹਿ ਮੈਂ ਪਾਠ ਕਰਦਾ, ਮੈਂ ਬਾਬੇ ਦਾ ਨਾਮ ਲੈਣਾ ਹਰ ਵੇਲੇ, ਹਨਾ?
ਹਾਂਜੀ, Japji Sahib the.
ਹਾਂਜੀ, ਲਵ you.
Love you, love you too.
ਚਲੋ ਮਾੜਾ ਜਿਹਾ ਜਪਜੀ ਸਾਹਿਬ ਦਾ ਪਾਠ ਸੁਣਾ ਦਿਓ ਮੇਰਾ ਪੁੱਤੂ।
ਨਹੀਂ, ਮੈਂ ਉੱਥੇ ਸੁਣਾ ਦਾਂਗਾ ਡੈਡੀ ਨਾਲ।
ਚਲੋ ਮਾੜਾ ਜਿਹਾ ਸੁਣਾ ਦਿਓ ਨਾ, ਥੋੜਾ ਜਿਹਾ ਸੁਣਾ ਦਿਓ ਫਿਰ, ਥੋੜਾ ਜਿਹਾ ਸੁਣਾ ਦਿਓ।
ਹੁਕਮੀ ਹੋਣੀ ਕਰਨਾ ਸੁਣਾਉਣਾ, ਹੁਕਮੀ ਹੋਣ ਕਾਲੀ।
ਹੈਂ? ਉਹ ਉਹ ਬਾਅਦ ਚ ਸੁਣਾਵਾਂਗੇ, ਪਹਿਲਾਂ ਥੋੜਾ ਜਿਹਾ ਸੁਣਾ ਦਿਓ, ਥੋੜਾ ਜਿਹਾ।
ਇੱਕ ਓੰਕਾਰ ਹਾਂ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ
ਹਾਂਜੀ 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 ਹਾਂਜੀ। ਹੂੰ ਹੂੰ
ਅਜੂਨੀ ਸੈਭੰ ਗੁਰ ਪ੍ਰਸਾਦ ਜਪ
ਹੂੰ ਹੂੰ ਹੂੰ
ਆਦਿ ਸੱਚ ਜੁਗਾਦਿ ਸੱਚ
ਹੂੰ ਹੂੰ ਬਸ।
ਹੈਪ ਨਹੀਂ ਹੈਪੀ ਸੱਚ
ਹਾਂਜੀ
ਨਾਨਕ ਹੋਸੀ ਭੀ ਸੱਚ।
ਹਾਂਜੀ ਹਾਂਜੀ ਹਾਂਜੀ। Very good.
ਸੋਚੈ
ਸੋਚਿਆ।
ਸੋਚੈ ਨਾ ਹੋਵਈ ਜੇ ਸੋ ਚੀ ਲੱਖ ਵਾਰ ਚੁੱਪੈ ਚੁੱਪ ਨਾ ਹੋਵਈ ਜੇ ਲਾਏ ਲਹਾ ਲਿਵ ਤਾਰ।
ਹਾਂਜੀ, ਓਕੇ।
ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ। ਸਹਿ ਸਿਆਣ ਫਲ ਲਖੋਏ ਤਾਂ ਇੱਕ ਨਾ ਚੱਲੇ ਨਾਲ। ਕਿਸ ਚਾਰਾ ਹੋਈਐ ਕਿਉ ਕੂੜੈ ਟੁੱਟੈ ਪਾਰ। ਹੁਕਮ ਰਜਾਈ ਜਾਣਨਾ ਨਾਨਕ ਲਖਿਆ ਨਾਲ। ਅੱਗੇ
ਅੱਗੇ ਉਹ ਤਾਂ ਤੁਹਾਨੂੰ ਪਤਾ, ਚਲੋ ਬਾਕੀ ਬਾਅਦ ਸੁਣਾ ਦਿਓ, ਠੀਕ ਹੈ?
Okay, Love you too.
Love you. ਮੇ ਹਾਂਜੀ, ਵਾਹਿਗੁਰੂ ਕੀ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੈਰੀ ਗੁੱਡ ਮੇਰਾ ਬੱਚਾ।
ਔਰ ਰੈੱਡ ਬਲੂ ਨਹੀਂ ਫਿਰ ਜਿਹੜੀ।
ਲਓ, ਗੁੱਡ ਮਾਰਨਿੰਗ ਜੀ। ਹੈਲੋ, ਗੁੱਡ ਮਾਰਨਿੰਗ, ਠੀਕ ਹੋ? ਬੀਬੀ ਸੁੱਤੇ ਆ ਤੇ ਸਵੇਰੇ ਅੱਜ ਥੋੜਾ ਤੜਕੇ ਉੱਠ ਗਏ ਆ ਤੇ ਸਵੇਰ ਦਾ ਝਾਕਾ ਵਾਕਾ ਦਿਖਾਉਂਦੇ ਤੁਹਾਨੂੰ।
ਮੈਂ ਆ ਗਈ ਚਾਹ ਥੋੜੀ ਜੀ ਦੇ ਦੋ। ਬਣਾਉਣ ਦੇ ਮੰਮੀ ਤੇ ਬਾਏ ਫਿਰ।
Daddy bye.
ਇਹ ਅੱਜ ਨਵੇਂ ਸਕੂਲ ਜਾਣਾ ਜੱਟ ਨੇ।
ਹਾਂਜੀ, ਮੈਂ ਨਵੇਂ ਸਕੂਲ ਜਾਣਾ ਹੈ, ਮੈਂ ਨਵੇਂ ਸਕੂਲ ਜਾਣਾ ਹੈ।
ਆਹ ਹੱਥ ਮਲਾਈਦਾ ਦੂਜਾ, ਉਹ ਹੱਥ ਮਲਾਈਦਾ।
ਦੂਜਾ।
ਚਲੋ ਮਲਾ ਮਲਾ। ਹਾਂ, ਕਹਾ ਜੇ ਮੈਂ ਸਕੂਲ ਜਾਣਾ ਤਾਂ ਥੋੜਾ ਜਲਦੀ ਜਾਣਾ ਪਿਆ ਮੈਨੂੰ।
ਅੱਜ ਮੈਂ ਸਕੂਲ ਜਾਣਾ ਤਾਂ ਜਲਦੀ ਜ਼ਰੂਰੀ ਜਾਣਾ ਹੈ।
ਹਾਂ, ਜ਼ਰੂਰੀ ਆ ਕਹਾ ਅੱਜ।
ਜ਼ਰੂਰੀ ਹੈ ਅੱਜ।
ਹਾਂ, ਮਿਲਦਾ ਕਾ ਮੈਂ।
ਮਿਲਦੇ।
ਠੀਕ ਆ ਫਿਰ। ਤੇ ਬਾਏ ਬਾਏ ਜਸਮਨ, ਡੈਡੀ ਨੂੰ ਕਰਦੇ bye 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 bye. ਅੱਜ ਅੱਜ ਜਸਮਨ ਨੇ ਜਾਣਾ ਸਕੂਲ। ਅੱਜ ਜਸਮਨ ਜਾਊਗਾ ਸਕੂਲ, ਨਵੇਂ ਸਕੂਲ ਜਾਊਗਾ, ਹਨਾ ਜਸਮਨ? ਇਹ ਹੋ ਗਿਆ ਬਾਜ?
ਬਾਜ ਹੋ ਗਿਆ।
ਕਿੱਦਾਂ ਹੋਇਆ ਜਸਮਨ?
ਉਹ ਜ਼ਿਆਦਾ ਵੀ ਹੋ ਗਿਆ।
ਚਲੋ ਉਤਰੋ ਪੁੱਤੂ, ਸਕੂਲ ਲਈ ਲੇਟ ਹੋ ਜਾਣਾ ਤੁਸੀਂ। ਅੱਜ ਨਵੇਂ ਸਕੂਲ ਜਾਣਾ। ਬੈਸਟ ਆਫ ਲੱਕ ਪੁੱਤੂ, best of luck, thank you ਕਹਿ ਦੋ।
ਉਹ ਲੈ ਆਊਟ ਹੋ ਗਿਆ।
ਚਲੋ ਕੋਈ ਆਣ ਕੇ ਖੇਡਣਾ। ਮੈਨੂੰ ਪਾਰੀ ਤੇ ਕਰ ਜਾਓ, ਇੱਕ ਇੱਕ ਪਾਰੀ ਕਰ ਜਾਓ, ਛੇਤੀ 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 ਛੇਤੀ। ਚਲੋ ਚੱਲ ਵੀ ਉਤਰ ਜਾਓ ਹੁਣ। ਚਲੋ go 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 go. ਓਏ ਉੱਤਰ ਜਾ, ਉੱਤਰ ਜਾ, ਛਿੱਤਰ ਪੈ ਜਾਣੇ ਤੇਰੇ ਛੇਤੀ। ਰੁਕ ਜਾ। ਓਏ ਤੂੰ ਗੱਡੀ ਖਰਾਬ ਕਰਨੀ ਮੇਰੀ। ਓਏ ਓਏ ਤੂੰ ਆਪਣੇ ਮਾਮੇ ਦੀ ਗੱਡੀ ਤੇ ਖਰਾਬ ਕਰਦਾ ਨਹੀਂ। ਜਸਮਨ, ਆਪਣੇ ਮਾਮੇ ਦੀ ਗੱਡੀ ਤੇ ਝਰੀਟਾ ਪਾ ਦੀ, ਠੀਕ ਆ ਜਸਮਨ?
ਨਹੀਂ।
ਆਪਣੇ ਮਾਮੂ ਦੀ ਗੱਡੀ ਤੇ ਝਰੀਟਾ ਪਾ ਦੇਣੀ।
ਖਰਾਬ ਕਰ ਦੀ।
ਹਾਂ, ਖਰਾਬ ਕਰ ਦੇ।
ਥੱਲੇ ਹੀ ਬਾੜ ਕੇ।
ਹਾਂ।
ਉਹ ਨਹੀਂ ਪੁੱਤ।
ਉਹ ਨਹੀਂ ਨਹੀਂ ਕਰਨੀ ਆ।
ਨਹੀਂ ਨਹੀਂ।
ਤੇਰੇ ਛਿੱਤਰ ਪੈਣੇ ਜਸਮਨ, ਬੜਾ ਹੀ ਸਿਆਣਾ ਤੂੰ ਮਾਮੇ ਵਾਲੀ ਆਪਣੇ ਵਾਲੀ ਹੈਂ। ਮੇਰੇ ਲਈ ਤੇ ਕਦੀ ਇੰਨਾ ਸਿਆਣਾ ਹੋਇਆ ਨਹੀਂ। ਆਉਣਾ ਸ਼ਾਮੀ ਤੁਸੀਂ?
ਹਾਂਜੀ।
ਅੱਜ ਜਸਮਨ ਨੇ ਜਾਣਾ ਨਵੇਂ ਸਕੂਲ ਤੇ ਨਵੇਂ ਸਕੂਲ ਜਾ ਕੇ ਅੱਜ ਮਹਾਰਾਜ ਦਾ ਵਧੀਆ ਵਧੀਆ ਦਿਨ ਲੰਘਾਵੇ।
ਅੱਜ ਮੈਂ ਸਕੂਲੇ ਚੱਲਣਾ, ਠੀਕ ਹੈ?
ਪਹਿਲਾਂ ਦਸ਼ਮੇਸ਼ ਨਰਸਰੀ ਸਕੂਲ ਸੀਗਾ, ਅੱਜ ਪਬਲਿਕ ਸਕੂਲ ਜਾਣਾ ਮੇਰੇ ਪੁੱਤ ਨੇ, ਹਨਾ ਜਸਮਨ?
ਹਾਂਜੀ, ਅੱਜ ਮੈਂ ਸਕੂਲੇ ਜਾਣਾ, ਮੈਂ ਸ਼ਾਮੀ ਆ ਮੈਂ ਸ਼ਾਮੀ ਆਉਣਾ ਹੈ, ਠੀਕ ਹੈ?
ਤੇ ਇੱਥੋਂ ਨਾਲ ਹੀ ਸਕੂਲ ਆ, ਜਿੱਦਾਂ ਕੰਧ ਨਾਲ ਕੰਧ ਹੀ ਆ। ਸੋ ਇੱਥੋਂ ਫਿਰ ਤਿਆਰ ਹੋ ਕੇ ਚੱਲ ਜਾਂਦਾ, ਫਿਰ ਵਾਈਫ ਨੇ ਡਿਊਟੀ ਵੀ ਜਾਣਾ ਹੁੰਦਾ। ਇੱਥੋਂ ਨਾਲ ਹੀ ਦਫ਼ਤਰ ਆ, ਨਾਲ ਹੀ ਦਾ ਸਕੂਲ ਆ। ਸੋ ਤਾਂ ਕਰਕੇ ਇੱਥੇ ਛੱਡ ਦਈਦਾ। ਕਈ ਮੇਰੇ ਵੀਰ ਭਰਾ ਸਵਾਲ ਕਰਦੇ ਆ ਵੀ ਇੱਥੇ ਕਿਉਂ ਛੱਡ ਦਿੰਦੇ? ਫਿਰ ਇੱਥੋਂ ਤਾਂ ਮੈਂ ਸ਼ਾਮੀ ਲੈ ਜਾਂਦਾ, ਜਿਹੜੇ ਵਾਈਫ ਨੂੰ ਕਹਿੰਦਾ ਫਿਰ ਇਹਨੂੰ ਵੀ ਲੈ ਜੀਦਾ ਮਾਮਿਆਂ ਕੋਲੋਂ, ਹਨਾ ਜਸਮਨ?
ਅੱਜ।
ਜਸਮਨ, ਉਹ ਉਹ ਗੱਡੀ ਤੇ ਝਰੀਟਾਂ ਪਾਉਣੀਆਂ ਤੂੰ ਮਾਮੂ ਦੀ, ਠੀਕ ਆ? ਪਾਉਣੀਆਂ ਝਰੀਟਾਂ, ਸੁਣ।
ਉਹ ਕੋਈ ਕੋਈ ਓਕੇ ਨਹੀਂ ਸੀ।
ਨਹੀਂ ਨਹੀਂ, ਮੈਂ ਤੈਨੂੰ ਦੱਸਤਾ, ਛਿੱਤਰ ਪੈਣੇ, ਮਾਮੂ ਦੀ ਗੱਡੀ ਖਰਾਬ ਕਰਨੀ, ਠੀਕ ਆ?
ਫਿਰ ਮਾਮੂ ਨੇ ਗੁੱਸੇ ਹੋਣਾ ਵਾ।
ਉਹ ਨਹੀਂ ਹੁੰਦਾ ਤੇਰਾ ਮਾ ਉਹ ਨਹੀਂ ਹੁੰਦਾ ਮਾਮੂ ਗੁੱਸੇ, ਜੱਟਾਂ ਟੈਨਸ਼ਨ ਕਾਹਦੀ ਲੈਨੇ ਆ?
ਚੱਲ ਮੈਂ ਨਾ ਕਰਦੀ।
ਮਾੜੇ ਮੋਟੇ ਪੰਗੇ ਲਿਆ ਕਰ।
ਸ਼ੀਸ਼ਾ ਬੰਦ ਕਰ ਦੋ।
ਪਤਾ ਲੱਗਦਾ ਕਿ ਮਾਮਿਆਂ ਦੇ ਪਿੰਡ ਰਹੀਦਾ ਆ, ਹੈਂ।
ਕਿੱਥੋਂ ਦੀ?
ਤੇ ਠਹਿਰ ਜਾ ਜਰਾ, ਠਹਿਰ ਜਾ ਜਰਾ, ਤੈਨੂੰ ਬਹੁਤ ਮੇਰੀਆਂ ਗੱਲਾਂ ਤੋਂ ਖਿਝ ਚੜਦੀ ਪਈ ਆ, ਹੈਂ।
ਕਰ ਦੋ।
ਦੇ ਦੇ ਆਸ਼ੀਰਵਾਦ।
ਬਸ।
ਚਲੀਏ ਫੇਰ।
ਹੋਰ।
ਆਹ ਤੇ ਬੀਬੀ ਇਹ ਬੈਗ ਆ ਮੇਰਾ, ਇਹ ਬੈਗ ਦੇ ਵਿੱਚ
ਦਸੀ।
ਇਹਦੇ ਵਿੱਚ ਕੀ ਆ?
ਇਹਦੇ ਵਿੱਚ ਜੋ ਕੁਝ ਹੈਗਾ ਤੂੰ ਸੋਚ ਨਹੀਂ ਸਕਦੀ।
ਇਹਦੇ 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 ਚ ਬੀਬੀ ਉਹੀ ਗੰਦ ਬੰਦੀ ਆ।
ਭਰਾ ਤੇ ਕੋਈ ਖਤਰੇ ਵਾਲੀ ਚੀਜ਼ ਨਾ ਹੋਵੇ ਵਿੱਚ।
ਖਤਰੇ ਵਾਲੀ ਚੀਜ਼, ਖਤਰੇ ਵਾਲੀ ਚੀਜ਼ ਕਿਹੜੀ ਹੋਣੀ ਵਿੱਚ?
ਚਲੋ ਜਿਮ ਚਲੇ।
ਬੰਬ ਨਾ ਹੋਵੇ ਵਿੱਚ ਕਿਤੇ।
ਜਸਮਨ ਨੂੰ ਛੱਡ ਕੇ ਤੇ ਜਿਮ ਜੁਮ ਹੋ ਕੇ ਆ ਗਏ ਆ ਘਰ। ਸੋ ਇਹਦੇ ਨਾਲ ਵਲੌਗ ਦੀ ਸਮਾਪਤੀ ਆ ਤੇ ਕੱਲ ਨੂੰ ਨਵੇਂ ਵਲੌਗ ਦੇ ਵਿੱਚ ਮਿਲਾਂਗੇ। ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਸੋ ਜੇ ਆਪਾਂ ਨੂੰ ਪਿਆਰ ਕਰਦੇ, ਨਵੇਂ ਨਵੇਂ ਵਲੌਗ ਵੇਖਣਾ ਚਾਹੁੰਦੇ ਹੋ ਤੇ ਹਰ ਇੱਕ ਤਰ੍ਹਾਂ ਦਾ ਕੰਟੈਂਟ ਲੈ ਕੇ ਆਵਾਂ ਕਰਾਂਗੇ। ਸੋ ਕੱਲ ਨੂੰ ਕੋਈ ਨਵਾਂ ਪ੍ਰੋਜੈਕਟ ਲੈ ਕੇ ਆਉਂਦੇ ਹਾਂ, ਕੋਈ ਅਲੱਗ ਜਿਹਾ। ਸੋ ਆਸ ਤੇ ਹੈਗੀ ਆ ਤੇ ਤੁਹਾਨੂੰ ਦਿਖਾਵਾਂਗੇ, ਸੋ ਤੁਹਾਨੂੰ ਪਸੰਦ ਵੀ ਆਊਗਾ। ਤੇ ਮੰਮੀ ਤੇ ਬੀਬੀ ਕੁਛ ਬਣਾਉਣਗੇ ਤੇ ਉਹ ਆਪਾਂ ਤੁਹਾਨੂੰ ਵੀਡੀਓ ਦਿਖਾਵਾਂਗੇ, ਠੀਕ ਹੈ ਜੀ। ਤੇ ਮਿਲਦੇ ਨਵੇਂ ਵਲੌਗ 'ਚ। ਸੋ ਸਬਸਕ੍ਰਾਈਬ, ਸ਼ੇਅਰ, ਕਮੈਂਟ ਭੁੱਲਣਾ ਨਹੀਂ ਹੈਗਾ। DHAMI VLOGS, ਖਿੱਚ ਕੇ ਰੱਖਣਾ ਕੰਮ। ਓਕੇ ਜੀ, ਲਵ you ਸਾਰਿਆਂ ਨੂੰ।